ਭਗਵਾਨ ਤਮਾਂ ਦਾ ਡੁੱਬਣਾ ਵੀ ਸੂਰਜ ਡੁੱਬਣ ਜਿੰਨਾ ਹੀ ਢਾਲ ਸਚਾਈਏ ਡੁੱਬੇ ਸਾਡੀ ਜਿੱਤ ਵੀ ਕੱਲ ਨੂੰ ਸੂਰਜ ਚੜਨ ਜਿੰਨੀ ਢਾਲੇ ਸਾਡੀ ਜਿੱਤ ਕੋਈ ਭੰਡ ਭੁੰਡ ਵੀ ਨਹੀਂ ਹੈਗਾ ਮਤਲਬ ਭੰਡ ਬੰਨ ਦੇ ਵੀ ਕਾਬਲ ਇਹਦੇ ਕੋਈ ਕਾਬਲੀਅਤ ਨਹੀਂ ਹੈਗੀ ਉਹ ਬੇਨਤੀ ਨੂੰ ਤਾਂ ਇਹ ਜਿਹੜਾ ਇੱਕ ਵਹਿਮ ਇਹਨੂੰ ਪਤਾ ਨਹੀਂ ਪੜਦਾ ਨਹੀਂ ਸੁਣਦਾ ਨਹੀਂ ਇਤਿਹਾਸ ਬਾਰੇ ਪਤਾ ਨਹੀਂ ਜੇ ਹੈ ਆ ਤਾਂ ਇੱਕ ਵੇਰਾ ਵੀਤਨਾਮ ਦੀ ਜੰਗ ਬਾਰੇ ਪੜ ਲਵ ਇੱਕ ਵੇਰਾ ਰੂਸ ਦੇ ਇਨਕਲਾਬ ਬਾਰੇ ਪੜ ਇੱਕ ਵਾਰਾ ਔਰੰਗਜੇ ਬਾਰੇ ਪੜ ਲਵੇ ਇੱਕ ਵਾਰਾ ਬਾਬਰ ਬਾਰੇ ਪੜ ਲਵੇ ਤਾਂ ਇਹਨੂੰ ਆਪਣੇ ਆਪ ਅਕਲ ਆ ਜਾਏਗੀ ਕਿਹੜੇ ਖੇਤ ਦੀ ਮੂਲੀ ਏ ਇਹ ਤਾਂ ਤੇਰੇ ਚਮਚੇ ਚਾਟੜਿਆਂ ਵਾਸਤੇ ਹੋਵੇਗਾ ਵੀ ਤੂੰ ਮੁੱਖ ਮੰਤਰੀ ਏ ਤੇਰੇ ਕੋਈ ਨਹੀਂ ਸਿਕਿਉਰਟੀ ਏ ਤੇਰੇ ਕੋਲ ਅਧਿਕਾਰ ਨੇ ਇਹਨਾਂ ਜਸੇਬੰਦੀਆਂ ਇਹ ਤੁਹਾਡਾ ਸਾਰਾ ਜਿਹੜਾ ਸਾਡਾ ਢਾਂਚਾ ਲੋਕ ਪਖੀ ਲੋਕਾਂ ਦਾ ਇਹਨਾਂ ਦੇ ਸਾਹਮਣੇ ਕੀ ਏ ਤੂੰ ਮੁੱਖ ਮੰਤਰੀ ਕੁਝ ਨਹੀਂ ਹੈਗਾ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਇੱਕ ਬੜੀ ਵੱਡੀ ਗਿਣਤੀ ਪੱਤਰਕਾਰਾਂ ਦੀ ਜਿਹੜੀ ਉਹ ਸਜ਼ਾ ਭੁਗਤਰੀ ਹਵਾਲਾਤੀ ਜਾਂ ਕੈਦੀ ਦੇ ਯਾ ਅਸੀਂ ਮੰਗ ਕਰਦੇ ਆ ਕਿ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਕਿਹਦੇ ਤੋਂ ਮੰਗ ਕਰਦੇ ਆ ਉਹਨਾਂ ਤੋਂ ਜਿਹੜੇ ਮਤਲਬ ਤੁਹਾਨੂੰ ਇੱਕ ਸਵਾਲ ਪੁੱਛਣ ਤੇ ਵੀ ਮੀਡੀਆ ਦੇ ਸਾਹਮਣੇ ਇਹ ਕਹਿ ਦੇਣ ਕਿ ਮੈਂ ਤੈਨੂੰ ਕੱਲੇ ਨੂੰ ਵੇਖਾਂਗਾ ਜਾਂ ਮੈਂ ਤੈਨੂੰ ਘਰੇ ਆਵੀਂ ਉੱਥੇ ਵੇਖਾਂਗਾ ਇਹਨਾਂ ਤੋਂ ਹਿਆਸ ਕਰਨੀ ਕਿ ਆਪਦੀ ਮਰਜ਼ੀ ਨਾਲ ਤੁਹਾਨੂੰ ਆਜ਼ਾਦੀ ਦੇਣਗੇ ਸੰਭਵ ਨਹੀਂ ਹੈਗਾ ਅਯਾਤਾ ਰਹਿਣਾ ਪਏਗਾ ਔਰ ਰਹਿਣਗੇ ਸਾਡੇ ਪੱਤਰਕਾਰ ਭਾਫ ਕਿਉਂਕਿ ਉਹਨਾਂ ਨੇ ਲੜਨ ਦਾ ਫੈਸਲਾ ਕੀਤਾ ਕੁਝ ਨਾ ਕੋਈ ਮੀਡੀਆ ਜਿੰਨੂੰ ਕਹਿੰਦੇ ਨੇ ਜਿਹੜਾ ਉਹ ਉਹਨੇ ਪੂਰੀ ਪ੍ਰੈਸ ਦਾ ਮਿਆਰ ਡਾਊਨ ਮੇਰਾ ਫੇਸਬੁੱਕ ਚੈਨਲ ਹੈ ਸਾਡਾ ਜਥੇਬੰਦੀ ਦਾ ਉਹਨੂੰ ਪਤਾ ਹੀ ਨਹੀਂ ਕਿੰਨੀ ਵਾਰ ਬੰਦ ਕੀਤਾ ਬਿਨਾਂ ਕੋਈ ਕਾਰਨ ਦੱਸਿਆ ਅੱਗੇ ਨਹੀਂ ਸੀ ਹੁੰਦਾ ਬਦਲਾਅ ਹੋ ਗਿਆ ਨਾ ਬੰਦ ਕਰ ਦਿੱਤਾ ਮਾਜੇ ਦੀ ਧਰਤੀ ਦੇ ਉੱਤੇ ਅੱਜ ਜਿਹੜਾ ਪੱਤਰਕਾਰਾਂ ਦੇ ਵਿੱਚ ਹਾ ਦਾ ਨਾਰਾ ਮਾਰਨ ਵਾਸਤੇ ਇੱਥੇ ਕਿਸਾਨ ਜੁਨੀਆ ਨੇ ਵੀ ਸਾਡੇ ਨਾਲ ਮਜਬੂਰੀ ਨੇ ਜਥੇਬੰਦੀਆਂ ਪਹੁੰਚੀਆਂ ਆਈਆਂ ਸੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਧੰਨਵਾਦ ਆ ਕਿ ਤੁਸੀਂ ਵੀ ਇੱਥੇ ਪਹੁੰਚੇ ਹੋ ਅੱਜ ਬਹੁਤ ਬਹੁਤ ਮਿਹਰਬਾਨੀ ਜੀ ਬਾਕੀ ਧੰਵਾਦ ਵਾਲੀ ਗੱਲ ਨਹੀਂ ਹੈਗੀ ਤਾਂ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਏ ਕਿਸਾਨ ਜਥੇਬੰਦੀਆਂ ਲੜਦੀਆਂ ਨੇ ਉਹ ਲੜਾਈ ਪੱਤਰਕਾਰ ਮੁਲਾਜ਼ਮ ਵੈਦੂਰ ਦੁਕਾਨਦਾਰ ਸਾਰਿਆਂ ਦੀ ਸਾਂਝੀ ਔਰ ਉਸੇ ਆਵਾਜ਼ ਨੂੰ ਤਾਂ ਪੱਤਰਕਾਰ ਉਠਾ ਰਹੇ ਨੇ ਤਾਂ ਫਿਰ ਪੱਤਰਕਾਰਾਂ ਦੀ ਲੜਾਈ ਕੱਲਿਆਂ ਦੀ ਨਹੀਂ ਹੈਗੀ ਤਾਂ ਇਹਦੇ ਧੰਵਾਦ ਵਾਲੀ ਗੱਲ ਨਹੀਂ ਧੰਵਾਦ ਸਗੋਂ ਸਾਨੂੰ ਕਰਨਾ ਚਾਹੀਦਾ ਹੈ ਕਿ ਸਾਡੀ ਲੜਾਈ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਜੋ ਪ੍ਰਾਲੇ ਪ੍ਰੈਸ ਕਰ ਰਹੀ ਏ ਪ੍ਰੈਸ ਨੂੰ ਅਸਲ ਚੌਦੀ ਸਜ਼ਾ ਦਿੱਤੀ ਜਾ ਰਹੀ ਹੈ ਪ੍ਰੈਸ ਨੂੰ ਸਜ਼ਾ ਦਿੱਤੀ ਜਾ ਰਹੀ ਸਾਡੇ ਹੱਕ ਚ ਖੜਨ ਦੀ ਤਾਂ ਇਸ ਕਰਕੇ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਂ ਜੀ ਸਰਕਾਰਾਂ ਜਿਹੜੀਆਂ ਨੇ ਹੁਣ ਜੁਬਾਨਬੰਦੀ ਦੇ ਉੱਤਰ ਆਈਆਂ ਨੇ ਜਿਹੜਾ ਵੀ ਆਵਾਜ਼ ਬੁਲੰਦ ਕਰਦਾ ਉਹਦੀ ਜੁਬਾਨਬੰਦੀ ਹੋ ਰਹੀ ਹੈ ਕਿਵੇਂ ਦੇਖਦੇ ਕਿ ਭਈ ਪੰਜਾਬ ਦੇ ਵਿੱਚ ਜੋ ਵਾਪਰ ਰਿਹਾ ਹੈ ਨਾ ਇਹ ਕੇਵਲ ਪੰਜਾਬ ਦੀ ਕਹਾਣੀ ਨਹੀਂ ਇਹ ਅੱਜ ਪੂਰੇ ਹਿੰਦੁਸਤਾਨ ਦੀ ਪੂਰੇ ਭਾਰਤ ਦੀ ਕਹਾਣੀ ਹੈ ਫਾਸ਼ੀਵਾਦ ਦਾ ਜਿਹੜਾ ਇੱਕ ਚਿਹਰਾ ਨੰਗਾ ਹੋ ਰਿਹਾ ਔਰ ਫਾਸ਼ੀਵਾਦ ਕਿਵੇਂ ਪੈਰ ਪਸਾਰ ਰਿਹਾ ਹੈ ਉਹਦੇ ਸਿੰਪਟਮ ਨੇ ਇਹ ਜਿਹੜੇ ਜਵਾਨ ਬੰਦੀ ਕੀਤੀ ਜਾਣੀ ਇਸ ਵਕਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਸਭ ਤੋਂ ਵੱਧ ਸ਼ਿਕਾਰ ਹੋ ਰਹੇ ਨੇ ਕਸ਼ਮੀਰ ਦੇ ਪ੍ਰੈਸ ਜਿਹੜੀ ਕਸ਼ਮੀਰ ਦੇ ਪੱਤਰਕਾਰ ਭਰਾ ਹੋਰਾਂ ਦੇ ਵਿੱਚ ਬਹੁਗਿਣਤੀ ਮੁਸਲਮਾਨ ਪੱਤਰਕਾਰ। ਜਦੋਂ ਕਿ ਉਹ ਕਿਸੇ ਇੱਕ ਫਿਰਕੇ ਦੀ ਇੱਕ ਧਰਮ ਦੀ ਨਹੀਂ ਗੱਲ ਕਰ ਰਹੇ ਉਹ ਤਾਂ ਕਸ਼ਮੀਰ ਦੇ ਹੱਕਾਂ ਦੀ ਗੱਲ ਕਰ ਰਹੇ ਨੇ। ਆਪਣੀ ਗੱਲ ਰੱਖ ਰਹੇ ਨੇ। ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਇੱਥੇ ਦਾ ਵਾਇਰ ਵਰਗੇ ਜਿਹੜੇ ਵੱਡੇ ਚੈਨਲ ਨੇ ਵੱਡੇ ادارے ਨੇ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ ਉਹਨਾਂ ਦੇ ਪੱਤਰਕਾਰਾਂ ਨੂੰ ਉਹਨਾਂ ਦੇ ਰਿਪੋਰਟਰਾਂ ਨੂੰ ਲਗਾਤਾਰ ਕੇਸਾਂ 'ਚ ਫਸਾਇਆ ਜਾ ਰਿਹਾ ਹੈ ਆਂਧਰਾ, ਓਡੀਸ਼ਾ, ਕਰਨਾਟਕ, ਮਹਾਰਾਸ਼ਟਰਾ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਇੱਕ ਬੜੀ ਵੱਡੀ ਗਿਣਤੀ ਪੱਤਰਕਾਰਾਂ ਦੀ ਜਿਹੜੀ ਉਹ ਸਜ਼ਾ ਭੁਗਤਰੀ ਹਵਾਲਾਤੀ ਜਾਂ ਕੈਦੀ ਦੇ ਰੂਪ ਦੇ ਵਿੱਚ ਤਾਂ ਇਹ ਫਾਸ਼ੀਵਾਦ ਦਾ ਚਿਹਰਾ ਜਿਹੜਾ ਹੈ ਉਹ ਨੰਗਾ ਹੋ ਰਿਹਾ ਹੈ ਪੂਰੇ ਭਾਰਤ ਵਿੱਚ ਲੋਕਾਂ ਦੀ ਆਵਾਜ਼ ਦਬਾਉਣ ਵਾਸਤੇ ਇਹ ਜਿਹੜਾ ਇੱਥੇ ਹੁਣ ਦੋ ਗੱਲਾਂ ਕੋਈ ਮੀਡੀਆ ਚੈਨਲ ਨੇ ਉਹਨਾਂ ਦਾ ਵੀ ਦੋ ਅਲੱਗ-ਅਲੱਗ ਚਿਹਰੇ ਨੇ ਇੱਕ ਮੀਡੀਆ ਚੈਨਲ ਉਹ ਜਿਹੜੇ ਦਬ ਚੁੱਕੇ ਨੇ ਜਿਹੜੇ ਵਿਕ ਚੁੱਕੇ ਨੇ ਜਿਹੜੇ ਉਹਨਾਂ ਦੀ ਬੋਲੀ ਬੋਲਦੇ ਨੇ ਤਾਂ ਉਹ ਇੱਕ ਤਾਂ ਉਹ ਹੋ ਗਿਆ ਉਹਨਾਂ ਦੇ ਚਾਹਤੇ ਹੋ ਗਿਆ ਉਹ ਅੱਜ ਵੱਡੀਆਂ ਰਕਮਾਂ ਵੀ ਲੈ ਰਹੇ ਨੇ ਵੱਡੀਆਂ ਗੱਡੀਆਂ ਵੱਡੀਆਂ ਕੋਠੀਆਂ ਵੱਡੇ ਰਤਬੇ ਦੂਜੇ ਪਾਸੇ ਲੋਕਾਂ ਦੀ ਗੱਲ ਕਰਨ ਵਾਲੇ ਨੇ ਜਿਹੜੇ ਥੋੜੇ ਜਿ ਸੀਮਤ ਸਾਧਨਾਂ ਦੇ ਹੁੰਦਿਆਂ ਹੋਇਆਂ ਵੀ ਆਪਦੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ ਤੇ ਲੜਾਈ ਸਾਨੂੰ ਪੂਰੇ ਭਾਰਤ ਪੱਧਰ ਤੇ ਲੜਨੀ ਪਵੇਗੀ ਕਿਉਂਕਿ ਛੋਟੀ ਗੱਲ ਨਹੀਂ ਹੈ ਇੱਕ ਪੱਤਰਕਾਰ ਤੇ ਕੇਸ ਦਰਜ ਹੋਣਾ ਫਿਰ ਬਿਨਾਂ ਵਜ੍ਹਾ ਹੋਣਾ ਕੋਈ ਬਿਨਾਂ ਤੱਥਾਂ ਤੋਂ ਹੋਣਾ ਇਹ ਛੋਟੀ ਗੱਲ ਨਹੀਂ ਹੈਗੀ ਇਹ ਆਉਣ ਵਾਲੇ ਸਮੇਂ 'ਚ ਬਹੁਤ ਗੰਭੀਰ ਸਿੱਟੇ ਨਿਕਲ ਪਰ ਇੱਕ ਚੰਗੀ ਗੱਲ ਵੀ ਮੈਂ ਇਹ ਜਾਂ ਸਾਡੇ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਪ੍ਰੈਸ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਜਾਂ ਅਸੀਂ ਮੰਗ ਕਰਦੇ ਹਾਂ ਕਿ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਕਿਹਦੇ ਤੋਂ ਮੰਗ ਕਰਦੇ ਆ ਉਹਨਾਂ ਤੋਂ ਜਿਹੜੇ ਮਤਲਬ ਤੁਹਾਨੂੰ ਇੱਕ ਸਵਾਲ ਪੁੱਛਣ ਤੇ ਵੀ ਮੀਡੀਆ ਦੇ ਸਾਹਮਣੇ ਇਹ ਕਹਿ ਦੇਣ ਕਿ ਮੈਂ ਤੈਨੂੰ ਕੱਲੇ ਨੂੰ ਵੇਖਾਂਗਾ ਜਾਂ ਮੈਂ ਤੈਨੂੰ ਘਰੇ ਆਵੀਂ ਉੱਥੇ ਵੇਖਾਂਗਾ ਉਹਦੇ ਦੋ ਹੀ ਗੱਲਾਂ ਨੇ ਵੀ ਮੇਰੇ ਘਰੇ ਆ ਜੀ ਜਾਂ ਤਾਂ ਸਾਡੀ ਬੋਲੀ ਬੋਲੀ ਤੇ ਨਹੀਂ ਤੇ ਫਿਰ ਤਿਆਰ ਹੋ ਜਾ ਮਤਲਬ ਧਮਕੀ ਹੈ ਔਰ ਦੇਸ਼ ਦਾ ਗ੍ਰਹਿ ਮੰਤਰੀ ਪ੍ਰੈਸ ਦੇ ਸਾਹਮਣੇ ਧਮਕੀ ਦੇ ਰਿਹਾ ਇਹ ਹਾਲਤਾਂ ਨੇ ਇਸ ਮੁਲਕ ਦੀਆਂ ਪੱਤਰਕਾਰ ਭਰਾਵਾਂ ਨੇ ਆਜ਼ਾਦੀ ਦੀ ਗੱਲ ਕੀਤੀ ਆਜ਼ਾਦੀ ਬਾਰੇ ਸੋਚਿਆ ਇਹ ਹੀ ਆਜ਼ਾਦੀ ਆਜ਼ਾਦੀ ਲਈ ਲੜਨਾ ਇਹ ਹੀ ਆਜ਼ਾਦੀ ਤਾਂ ਐ ਨਹੀਂ ਹੈਗਾ ਵੀ ਕੋਈ ਕਿਸੇ ਤੋਂ ਮੰਗ ਕੀਤੀ ਜਾ ਸਕਦੀ ਖਾਸ ਤੌਰ ਤੇ ਮੌਜੂਦਾ ਸਰਕਾਰਾਂ ਨੇ ਉਹ ਪੰਜਾਬ ਦੀ ਹੋਵੇ ਉਹ ਕੇਂਦਰ ਦੀ ਹੋਵੇ ਇਨਾਂ ਤੋਂ ਇਹ ਆਸ ਕਰਨੀ ਕਿ ਆਪਦੀ ਮਰਜ਼ੀ ਨਾਲ ਤੁਹਾਨੂੰ ਆਜ਼ਾਦੀ ਦੇਣਗੇ ਇਹ ਸੰਭਵ ਨਹੀਂ ਹੈਗਾ ਆਯਾਤ ਤਾਂ ਰਹਿਣਾ ਪਏਗਾ ਔਰ ਰਹਿਣਗੇ ਸਾਡੇ ਪੱਤਰਕਾਰ ਭਰਾ ਕਿਉਂਕਿ ਉਹਨਾਂ ਨੇ ਲੜਨ ਦਾ ਫੈਸਲਾ ਕੀਤਾ ਪਰ ਅੱਜ ਆਜ਼ਾਦੀ ਹੈ ਜਿਹੜੀ ਉਹ ਹੀ ਆਜ਼ਾਦੀ ਰਹੀ ਨਹੀਂ ਹੈ ਕਿਉਂਕਿ ਪਹਿਲਾਂ ਜਿਹੀ ਆਜ਼ਾਦ ਆਮ ਜਨਤਾ ਨੂੰ ਇਨਸਾਫ ਦਿਵਾਉਣ ਵਾਸਤੇ ਪੱਤਰਚਾਰ ਪਾਈਚਾਰਾ ਹੀ ਇਹ ਚ ਆਵਾਜ਼ ਬੰਦਾ ਸੀ ਪਰ ਜੇ ਉਹਨਾਂ ਦੀ ਵੀ ਹੁਣ ਜ਼ੁਬਾਨਬੰਦੀ ਹੋਣ ਲੱਗੀ ਤਾਂ ਆਮ ਜਨਤਾ ਦਾ ਕੀ ਹਾਲ ਬਣੇਗਾ ਵੀ ਮਾੜੇ ਹਾਲਾਤ ਬਣਨਗੇ ਕਿਉਂਕਿ ਇੱਕ ਜਿਹੜਾ ਪਖੰਡ ਵਿਢਿਆ ਗਿਆ ਕਿ ਜਿਹੜਾ ਪ੍ਰੈਸ ਹੈ ਇਹ ਸਾਡੇ ਇਸ ਢਾਂਚੇ ਦੀ ਇਸ ਲੋਕਤੰਤਰ ਦਾ ਚੌਥਾ ਪਾਵਾ ਕਿਹੜਾ ਲੋਕਤੰਤਰ ਕਿੱਤਿਆਂ ਲੋਕਤੰਤਰ ਕੀ ਸਿਆਸਤ ਉਹ ਲੋਕਤੰਤਰ ਉਹਨਾਂ ਦੇ ਵਿੱਚ ਹੈ ਉਹ ਲੋਕਾਂ ਨੂੰ ਉਸ ਲੋਕਤੰਤਰ ਚ ਜਿਉਣ ਲਈ ਮੌਕਾ ਦੇ ਰਹੇ ਨੇ ਕੀ ਅਫਸਰ ਸ਼ਾਹੀ ਏ ਇਹ ਲੋਕਾਂ ਨੂੰ ਲੋਕਤੰਤਰ ਜਿਉਣ ਦਾ ਮੌਕਾ ਦੇ ਰਹੀ ਕੀ ਅਦਾਲਤਾਂ ਲੋਕਾਂ ਨੂੰ ਲੋਕਤੰਤਰ ਮਹਿਸੂਸ ਕਰਨ ਦੀ ਟਾਈਮ ਦੇ ਰਹੀਆਂ ਜਾਂ ਮੌਕਾ ਦੇ ਰਹੀਆਂ ਨੇ ਤਾਂ ਨਹੀਂ ਏ ਤਾਂ ਬੱਚਾ ਬਚਾ ਕੇ ਹੈਗਾ ਤਾਂ ਇੱਕ ਹੀ ਸੀ ਨਾ ਜਿਹਨੂੰ ਅਸੀਂ ਪਾਵਾ ਕਹਿ ਸਕਨੇ ਆ ਇੱਕ ਪਾਵੇ ਤੇ ਕੁਰਸੀ ਕਿਵੇਂ ਖੜਦੀ ਪਰ ਇੱਕ ਪਾਵਾ ਵੀ ਕੁਰਸੀ ਨੂੰ ਖੜਾਈ ਖੜਾ ਚਾਰਾਂ ਦੀ ਤਿੰਨ ਟੁੱਟੇ ਹੋਏ ਨੇ ਪਰ ਇੱਕ ਹੀ ਖੜਾਈ ਖੜਾ ਹੁਣ ਇਹ ਆ ਕਿ ਉਹ ਇੱਕ ਪਾਵਾ ਵੀ ਨਾ ਰਵੇ ਗੱਲਾਂ ਦੋਵੇਂ ਹੋ ਗਈਆਂ ਨਾ ਦੇਖੋ ਜਿਹੜਾ ਵਕਾਊ ਮੇਰੀਆ ਜਿਹਨੂੰ ਕਹਿੰਦੇ ਨੇ ਜਿਹੜਾ ਉਹ ਉਹਨੇ ਪੂਰੀ ਪ੍ਰੈਸ ਦਾ ਮਿਆਰ ਡਾਊਨ ਕੀਤਾ ਜਿਵੇਂ ਪੁਲਿਸ ਦੇ ਵਿੱਚ ਕੁਝ ਚੰਗੇ ਬੰਦੇ ਹੈਗੇ ਪਰ ਜਿੱਥੇ ਵੀ ਨਾ ਆਵੇਗਾ ਕਲੋਨਾ ਬੰਦਾ ਪੁਲਿਸ ਅਫਸਰ ਹੀ ਉਥੇ ਨਾਲ ਆ ਜੇਗਾ ਰਿਸ਼ਵਤਖੋਰ ਬਿਜਲੀ ਦੇ ਵਿੱਚ ਸਾਡੇ ਕਿੰਨੇ ਚੰਗੇ ਚੰਗੇ ਉਹਦੇ ਅਧਿਕਾਰੀ ਨੇ ਉਹਦੇ ਅਫਸਰ ਨੇ ਪਰ ਜਦੋਂ ਬਿਜਲੀ ਮਿਲਣ ਦੀ ਗੱਲ ਆ ਗਈ ਉਹ ਵੀ ਰਿਸ਼ਵਤਖੋਰ ਅੱਜ ਦੀ ਘੜੀ ਪ੍ਰੈਸ ਦਾ ਏ ਕਿ ਜਦੋਂ ਪ੍ਰੈਸ ਦੀ ਗੱਲ ਆਉਂਦੀ ਹੈ ਤਾਂ ਸਿੱਧੀ ਮਣਾ ਚ ਲੋਕਾਂ ਆਮ ਲੋਕਾਂ ਦੇ ਬੰਦੀ ਵੀ ਇਹ ਯਾਰ ਨਾਲ ਲੈ ਦੇ ਕੇ ਖਬਰਾਂ ਲਾਉਣਾ ਖਬਰਾਂ ਬੰਦ ਕਰਨੀਆਂ ਜਾਂ ਸਰਕਾਰ ਦੀ ਗੱਲ ਕਰਨ ਵਾਲਾ ਤਾਂ ਇਹ ਮਿਆਰ ਡਾਊਨ ਕੀਤਾ ਪ੍ਰੈਸ ਦਾ ਔਰ ਇਹ ਵੀ ਇੱਕ ਸਾਜਿਸ਼ ਦਾ ਹਿੱਸਾ ਹੈ ਉਹਨਾਂ ਟੀਵੀ ਚੈਨਲ ਨੂੰ ਖਰੀਦ ਕੇ ਉਹਨਾਂ ਨੇ ਪੂਰਾ ਪ੍ਰਚਾਰ ਕਰਕੇ ਉਹਦਾ ਮਿਆਰ ਡਾਊਨ ਕੀਤਾ ਪਰ ਤੁਹਾਡੇ ਵਰਗੇ ਧਰਮਿੰਦਰ ਵਰਗੇ ਸਾਡੇ ਜਿਹੜੇ ਸੂਝਵਾਨ ਦੋਸਤ ਨੇ ਜਿਹੜੇ ਅੱਜ ਆਪਦੀ ਜਿੰਮੇਵਾਰੀ ਨਿਭਾ ਰਹੇ ਨੇ ਸਾਡੇ ਦੇ ਅੱਜ ਇਹ ਵੀ ਇੱਕ ਬੰਦਾ ਕਿ ਅਸੀਂ ਪ੍ਰੈਸ ਦੀ ਜਿਹੜੀ ਮਾਨਤਾ ਨੂੰ ਬਹਾਲ ਰੱਖੀਏ ਔਰ ਅੱਜ ਦੀ ਘੜੀ ਲੜੇ ਬਿਨਾ ਬਹਾਲ ਰਹਿ ਨਹੀਂ ਸਕਦੀ ਜਿਹੜੀ ਸਰਚਾਰ ਸਤਾ ਦੇ ਵਿੱਚ ਆਈ ਸੀ ਤਾਂ ਚੰਗੀ ਸੀ ਬਦਲਾਵ ਲਿਆਵਾਂਗੇ ਕੀ ਸਮਝਦੇ ਹੁਣ ਬਦਲਾਵ ਇਸ ਤਰ੍ਹਾਂ ਹੋਣੇ ਨੇ ਬਦਲਾਵਤਾ ਹੈ ਨਾ ਬਦਲਾਵਤਾ ਹੈ ਮੇਰਾ ਫੇਸਬੁਕ ਚੈਨਲ ਹੈ ਸਾਡਾ ਜਸੇਬੰਦੀ ਦਾ ਉਹਨੂੰ ਪਤਾ ਹੀ ਨਹੀਂ ਕਿੰਨੀ ਵਾਰ ਬੰਦ ਕੀਤਾ ਬਿਨਾ ਕੋ ਕਾਰਨ ਦੱਸਿਆ ਤਾਂ ਅੱਗੇ ਨਹੀਂ ਸੀ ਹੁੰਦਾ ਬਦਲਾਵ ਹੋ ਗਿਆ ਨਾ ਬੰਦ ਕਰ ਦਿੱਤਾ ਕੋਈ ਅਸੀਂ ਆਪਣੀ ਆਵਾਜ਼ ਨਹੀਂ ਰੱਖ ਪਾਉਂਦੇ ਨਹੀਂ ਨਾ ਇਹ ਨਹੀਂ ਸੰਭਵ ਹੈਗਾ ਇਹ ਤਾਂ ਸੰਭਵ ਹੀ ਨਹੀਂ ਨਾ ਹੈਗਾ ਕਿ ਰੱਖ ਨਹੀਂ ਪਾਵਾਂਗੇ ਉਹਨਾਂ ਨੇ ਤਾਂ ਬਦਲਾਅ ਕੀਤਾ ਨਾ ਉਹਨਾਂ ਨੇ ਕਿਹਾ ਸੀ ਬਦਲਾਅ ਕਰਾਂਗੇ ਉਹਨਾਂ ਨੇ ਬਦਲਤਾ ਇਸ ਤਰ੍ਹਾਂ ਦੇ ਪਰਚੇ ਨਹੀਂ ਤਰਜ ਹੁੰਦੇ ਸੀ ਇਸ ਤਰ੍ਹਾਂ ਦੇ ਛੋਟੇ ਛੋਟੇ ਕਾਰਨਾ ਤੇ ਬੇਸ਼ੱਕ ਸਰਕਾਰਾਂ ਵੀ ਕੋਈ ਚੰਗੀਆਂ ਲੋਕਪੱਖੀ ਨਹੀਂ ਸੀ ਪਰ ਇੰਨੇ ਬੁਰੇ ਹਾਲਾਤ ਨਹੀਂ ਸੀ ਹੁੰਦੇ ਉਹਨਾਂ ਦੇ ਐਮਐਲਏ ਐ 15 15 ਸੌ ਚ ਨਹੀਂ ਸੀ ਵਿਕਦੇ ਉਹਨਾਂ ਦੀ ਰੇਟ ਥੋੜੇ ਜਿਆਦੇ ਸੀ ਤੇ ਬਦਲਾ ਇਹ ਸਾਰਾ ਇਹ ਹੋਰ ਕੀ ਪਰ ਇਹ ਸੰਭਵ ਨਹੀਂ ਹੈਗਾ ਇਹ ਭਗਵੰਤ ਮਾਨ ਨੂੰ ਵੀ ਕਿਤੇ ਗੱਲ ਅਪੜਦੀ ਤੇ ਭਗਵੰਤ ਮਾਨ ਨੂੰ ਵੀ ਵਹਿਮ ਹੈ ਉਹਨੂੰ ਮੂਰਖ ਨੂੰ ਵਹਿਮ ਹੈ ਕਿਉਂਕਿ ਉਹ ਅਕਲਬੰਦ ਬੰਦਾ ਤਾਂ ਹੈ ਨਹੀਂ ਨਾ ਉਹ ਤਾਂ ਇੱਕ ਅਸੀਂ ਉਹਨੂੰ ਸਾਡੇ ਸਾਥੀ ਭੰਡ ਕਹਿੰਦੇ ਨੇ ਕਿਉਂ ਯਾਰ ਭੰਡ ਤਾਂ ਲੋਕਾਂ ਨੂੰ ਹਸਾ ਕੇ ਮਿਹਨਤ ਕਰਕੇ ਆਪਣੀ ਰੋਜੀ ਕਮਾਉਣ ਵਾਲ ਨੇ ਇਹਨੂੰ ਭੰਡ ਕਿਵੇਂ ਕਿਹਾ ਜਾਏਗਾ ਇਹ ਕੋਈ ਭੰਡ ਬੁੰਡ ਵੀ ਨਹੀਂ ਹੈਗਾ ਮਤਲਬ ਭੰਡ ਬੰਦੇ ਵੀ ਕਾਬਲ ਇਹਦੇ ਵਿੱਚ ਕੋਈ ਕਾਬਲੀਅਤ ਨਹੀਂ ਹੈਗੀ ਉਹ ਮਿਹਨਤੀ ਲੋਕ ਤਾਂ ਇਹ ਜਿਹੜਾ ਇੱਕ ਵਹਿਮ ਇਹਨੂੰ ਪਤਾ ਨਹੀਂ ਪੜਦਾ ਨਹੀਂ ਸੌਂਦਾ ਨਹੀਂ ਇਤਿਹਾਸ ਬਾਰੇ ਪਤਾ ਨਹੀਂ ਜੇ ਹੈ ਆ ਤਾਂ ਇੱਕ ਵਾਰਾ ਇਤਲਾਮ ਦੀ ਜੰਗ ਬਾਰੇ ਪੜ ਲਵੇ ਇੱਕ ਵਾਰਾ ਰੂਸ ਦੇ ਇਨਕਲਾਬ ਬਾਰੇ ਪੜ ਲਵੇ ਇੱਕ ਵਾਰਾ ਔਰੰਗਜ਼ੇ ਬਾਰੇ ਪੜ ਲਵੇ ਇੱਕ ਵਾਰਾ ਬਾਬਰ ਬਾਰੇ ਪੜ ਲਵੇ ਤਾਂ ਇਹਨੂੰ ਆਪਣੇ ਆਪ ਅਕਾਲ ਆ ਜੇਗੀ ਕਿਹੜੇ ਖੇਤ ਦੀ ਮੂਲੀ ਏ ਇਹ ਤਾਂ ਬਣਿਆ ਹੀ ਸਾਡੇ ਸਿਰ ਤੇ ਆ ਕਿਸਾਨ ਸੰਘਰਸ਼ ਨਾ ਹੁੰਦਾ ਤੇ ਆਮ ਆਦਮੀ ਪਾਰਟੀ ਅਜੇ ਇੱਕ ਟਰਮ ਹੋਰ ਸੱਤਾ 'ਚ ਨਹੀਂ ਸੀ ਪੰਜਾਬ ਚ ਆਉਂਦੀ ਔਰ ਇੱਕ ਟਰਮ ਲੰਘਣ ਤੋਂ ਬਾਅਦ ਇਹਦਾ ਆਧਾਰ ਖਤਮ ਸੀ ਮਤਲਬ ਜ਼ਿੰਦਗੀ ਭਰ ਮੁਰ ਕੇ ਸੱਤਾ ਦਾ ਸੁਪਨਾ ਤਾਂ ਜਿਹੜੇ ਸੰਘਰਸ਼ ਦੇ ਸਿਰ ਤੇ ਜਿਨ੍ਹਾਂ ਦੇ ਸਿਰ ਤੇ ਉਹ ਆਇਆ ਅੱਜ ਉਹਨੂੰ ਲੱਗਦਾ ਹੈ ਉਹ 92 ਕੋ ਐਮਐਲਏ ਬਣਾ ਕੇ ਵਿਖਰੇ ਮੈਂ ਕੀ ਰੱਬ ਬਣ ਗਿਆ ਮੈਂ ਕੀ ਬਣ ਗਿਆ ਕੁਝ ਨਹੀਂ ਇਹ ਤਾਂ ਤੇਰੇ ਚਮਚੇ ਚਾਟੜਿਆਂ ਵਾਸਤੇ ਹੋਵੇਗਾ ਵੀ ਤੂੰ ਮੁੱਖ ਮੰਤਰੀ ਐ ਤੇਰੇ ਕੋਈ ਨਹੀਂ ਸਿਕਿਉਰਿਟੀ ਐ ਤੇਰੇ ਕੋਲ ਅਧਿਕਾਰ ਨੇ ਇਹਨਾਂ ਜਸੇਬੰਦੀਆਂ ਇਹ ਤੁਹਾਡਾ ਸਾਰਾ ਜਿਹੜਾ ਸਾਡਾ ਢਾਂਚਾ ਲੋਕ ਪਖੀ ਲੋਕਾਂ ਦਾ ਇਹਨਾਂ ਦੇ ਸਾਹਮਣੇ ਕੀ ਐ ਤੂੰ ਮੁੱਖ ਮੰਤਰੀ ਕੁਝ ਨਹੀਂ ਹੈਗਾ ਤਾਂ ਇੱਕ ਵਾਰ ਇਤਿਹਾਸ ਪੜ ਜਿਵੇਂ ਸੂਰਜ ਦਾ ਉਗਣਾ ਅਟੱਲ ਸਚਾਈ ਕੋਈ ਰੋਕ ਨਹੀਂ ਸਕਦਾ ਉਹਨੂੰ ਔਰ ਅੱਜ ਸ਼ਾਮ ਨੂੰ ਸੂਰਜ ਦਾ ਡੁੱਬਣਾ ਵੀ ਅਟੱਲ ਸਚਾਈ ਉਹਨੂੰ ਵੀ ਨਹੀਂ ਕੋ ਰੋਕ ਸਕਦਾ ਭਗਵਾਨ ਤਮੰਦਾ ਡੁੱਬਣਾ ਵੀ ਸੂਰਜ ਡੁੱਬਣ ਜਿੰਨਾ ਹੀ اٹਾਲ ਸਚਾਈਏ ਡੁੱਬੇ ਸਾਡੀ ਜਿੱਤ ਵੀ ਕੱਲ ਨੂੰ ਸੂਰਜ ਚੜਨ ਜਿੰਨੀ اٹਾਲੇ ਸਾਡੀ ਜਿੱਤ ਹੋਵੇ ਅੱਜ ਪੱਤਰਕਾਰ ਭਾਈ ਜਾ ਰਿਹਾ ਇੱਥੇ ਮਜੂਦ ਸੀ ਥਾਪੜਾ ਦੇ ਤਾਂ ਮਾਝੇ ਦੀ ਧਰਤੀ ਤੋਂ ਮਾਝੇ ਵਾਲਿਆਂ ਨੇ ਅੰਦਰ ਜਿਹੜੇ ਲੜਾਈ ਲੜਾਂਗੇ ਜਿੱਤ ਸੰਘਰਸ਼ਾਂ ਦੀ ਧਰਤੀ ਏ ਯੋਧਿਆਂ ਦੀ ਧਰਤੀ ਏ ਹਰਮੰਦਰ ਸਾਹਿਬ ਕਰਕੇ ਇੱਕ ਪਵਿੱਤਰ ਧਰਤੀ ਏ ਤਾਂ ਇੱਥੋਂ ਦੇ ਲੋਕ ਤਾਂ ਸਾਨੂੰ ਆਸ ਵੀ ਸੀ ਕਦੇ ਕਿਸੇ ਗੱਲ 'ਚ ਪਿੱਛੇ ਰਹੇ ਨਹੀਂਗੇ ਕਦੇ ਕਿਸੇ ਯੁੱਧ ਲੜਾਈ ਦੇ ਵਿੱਚ ਪਿੱਛੇ ਰਹੇ ਨਹੀਂਗੇ ਔਰ ਇੱਕ ਖਾਸ ਗੱਲ ਜ਼ਰੂਰ ਹੋएगी ਕਈ ਜਗ੍ਹਾ ਤੇ ਇਹ ਮਹਿਸੂਸ ਹੁੰਦਾ ਵੀ ਘਟ ਆਉਂਦੇ ਨੇ ਪਰ ਜਦੋਂ ਆਉਂਦੇ ਨੇ ਫਿਰ ਇਹ ਜਾਮਣੀ ਹੁੰਦੀ ਏ ਵੀ ਹੁਣ ਜਿੱਤ ਪੱਕੀ ਏ ਜੇ ਇਹ ਆ ਗਿਆ ਨਾ ਮੈਦਾਨ ਚ ਹੁਣ ਜਿੱਤ ਪੱਕੀ ਏ ਤਾਂ ਇਹ ਆ ਵੀ ਥਾਪੜਾ ਦਿੱਤਾ ਏ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਅਸੀਂ ਮਾਜੇ ਤੋਂ ਬਾਹਰੋਂ ਵੀ ਜਿੱਥੇ ਜਿੱਥੇ ਜੋਜ ਸੰਭਵ ਹੋਵੇਗਾ ਕਿਉਂਕਿ ਅਸੀਂ ਭਾਵੇਂ ਆਪਣੇ ਪ੍ਰੋਗਰਾਮ ਸਥਾਪਿਤ ਸਦਕਤ ਕਰਨੇ ਪੈਣ ਪਿੱਛੇ ਪਾਉਣੇ ਪੈਣ ਜੋ ਮਰਜ਼ੀ ਕਰਨਾ ਹੈ ਜਿਹੜਾ ਇਹ 27 ਤਰੀਕ ਦਾ ਰੱਖਿਆ ਇਹ 27 ਤਰੀਕ ਨੂੰ ਟੱਲੀਆਂ ਸਰਕਾਰ ਦੀਆਂ ਖੜਕਾਵਾਂਗੇ ਜ਼ਰੂਰ ਤੇ ਖੜਕਣਗੇ ਠੀਕ ਹੈ ਬਾਬਾ ਧੰਵਾਦ ਤਾਂ ਜ਼ਰੂਰ ਜੀ ਮਾਜੇ ਦੀ ਧਰਤੀ ਤੇ ਅੱਜ ਜਿਹੜਾ ਇੱਕ ਮੀਟਿੰਗ ਹੈ ਜਿਹੜੀ ਉਸਨੇ ਹੁਣ ਰੈਲੀ ਦਾ ਰੂਪ ਲੈ ਲੈਣਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਨਾਲ ਐਮਬੀਐਮਜੀ ਵੀ ਸਾਡੇ ਨਾਲ ਨੇ ਜੀ ਕਿਵੇਂ ਦੇਖਦੇ ਹੋ ਜੀ ਜ਼ੁਬਾਨਬੰਦੀ ਹੋ ਰਹੀ ਹੈ ਪੱਤਰ ਚਾਰਾਂ ਦੀ ਪਰਚੇ ਹੋ ਰਹੇ ਨੇ ਜਿਹੜੇ ਆਰਟੀਆਈ ਪਾਉਂਦੇ ਨੇ ਉਹਨਾਂ ਦੇ ਵੀ ਪਰਚੇ ਹੋ ਰਹੇ ਨੇ ਜਿਹੜਾ ਸਵਾਲ ਪੁੱਛਦਾ ਉਹਨਾਂ ਦੀ ਪਰਚੇ ਹੋ ਰਹੇ ਆਰਟੀਕਲ 19 ਤੇ ਹਮਲਾ ਹੈਗਾ ਜੀ ਬਾਬਾ ਸਾਹਿਬ ਦੇ ਸੰਵਿਧਾਨ ਤੇ ਦੇ ਧਾਰਾ ਜਿਹੜੀ ਸਾਨੂੰ ਬੋਲਣ ਦੀ ਆਜ਼ਾਦੀ ਦਿੰਦੀ ਹੈ ਕੱਟ ਕਰਨ ਦੀ ਆਜ਼ਾਦੀ ਦਿੰਦੀ ਹੈ ਔਰ ਪੱਤਰਕਾਰ ਨੂੰ ਵੀ ਫ੍ਰੀडम ਦਿੰਦੀ ਹੈ ਔਰ ਉਹ ਸਰਕਾਰ ਜਿਹੜੀ ਬਾਬਾ ਸਾਹਿਬ ਦੀ ਫੋਟਵਾਲ ਆਂਦੀ ਹੈ ਪਰ ਪਹਿਲੇ ਮਹੀਨੇ ਤੋਂ ਹੀ ਸ਼ਾਮ-ਦਾਮ ਦੰਡਵੇਦੀ ਨੀਤੀ ਤੇ ਕੰਮ ਕਰ ਰਹੀ ਆ ਔਰ ਪੱਤਰਕਾਰ ਫਰੰਟ ਫੇਸ ਹੁੰਦਾ ਪੱਤਰਕਾਰ ਦਰਬਾਰੀ ਹੈਗਾ ਨਹੀਂ ਹੈ ਪੱਤਰਕਾਰ ਬਲਤੇਈ ਪੰਨੂ ਹੁੰਦਾ ਨਹੀਂ ਹੈ ਕਿ ਜਿਹੜਾ ਦਰਬਾਰੀ ਬਣ ਜਾਏ ਪੱਤਰਕਾਰ ਤੇ ਸਵਾਲ ਪੁੱਛੇਗਾ ਫਕੀਰ ਵਾਂਗ ਪੁੱਛੇਗਾ ਔਰ ਪੱਤਰਕਾਰ ਦਾ ਕੰਮ ਸਰਕਾਰ ਜੀ 99% ਸਹੀ ਹੈ ਨਹੀਂ 9% ਦੀ ਗੱਲ ਕਰਨ ਦੀ ਨਹੀਂ ਹੈ ਜੇ 1% ਵੀ ਗਲਤ ਹੈ ਇੱਥੇ ਤੇ 100% ਹੀ ਗਲਤ ਹੈ ਪਰ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਆਰਟੀਆਈ ਐਕਟਿਵਿਸਟਾਂ ਨੇ ਆਪਣੀ ਇਨਫੋਰਮੇਸ਼ਨ ਨੂੰ ਸਾਂਝਾ ਕੀਤਾ ਤੇ ਉਹਨਾਂ ਤੇ ਪਾਇਆ ਗਿਆ ਪਰਚਾ ਮਸਲਾ ਪਰਚਾ ਕੈਨਸਲ ਕਰਾਉਣ ਦਾ ਨਹੀਂ ਹੈ ਮਸਲਾ ਇਹ ਹੈ ਕਿ ਪੰਜਾਬ ਦੀਆਂ بلند ਆਵਾਜ਼ਾਂ ਜਿਹੜੀ ਸਤਿਗੁਰੂ ਨਾਨਕ ਜੀ ਦੀ ਬੋਲਣ ਦੀ ਸੋਚ ਬਾਬਰ ਨੂੰ ਜਬਰ ਕਹਿਣ ਦੀ ਸੋਚ ਤੇ ਪੈਰਾ ਦੇ ਰਹੇ ਨੇ ਉਹਨਾਂ ਦੇ ਜਦੋਂ-ਜਦੋਂ ਕੋਈ ਅਤਿਆਚਾਰੀਆ ਜ਼ੁਲਮ ਹੋਊਗਾ ਸਮੂਹ ਸਮਾਏ ਇਕੱਠਾ ਹੋਏਗਾ ਅੱਜ ਤੂੰ ਦੇਖਿਆ ਆਪਣੇ ਪੱਤਰਕਾਰ ਭਾਈਚਾਰੇ ਦੇ ਨਾਲ ਸਮਾਜਿਕ ਧਾਰਮਿਕ ਜਥੇਬੰਦੀਆਂ ਚਾਹੇ ਉਹ ਕਿਸੇ ਵੀ ਵਰਗ ਜਾਤੀ ਪੰਤੇ ਵਿਸ਼ਵਾਸ ਦੀਆਂ ਹੋਣ ਸਭ ਇੱਕ ਜਗ੍ਹਾ ਇਕੱਠੀਆਂ ਹੋਈਆਂ 27 ਤਰੀਕ ਦੀ ਕਾਲ ਆਈ ਆ ਆਪਾਂ ਚਾਹੁੰਦੇ ਸੀ ਕਿ ਮਾਰਚ ਘੱਡਿਆ ਜਾਂਦਾ ਹਲ ਬਜ਼ਾਰ ਦੀ ਇਤਿਹਾਸਿਕ ਸੜਕ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਪਰ ਕਹਿੰਦੇ ਚਲੋ 27 ਤੋਂ ਕੱਠ ਜਿਹੜਾ ਡੀਸੀ ਆ ਉਸ ਤੋਂ ਦਫਤਰ ਦੇ ਹੋਏਗਾ ਉਸ ਤੋਂ ਬਾਅਦ ਕੋਈ ਉੱਥੇ ਆਵਾਜ਼ ਦਿੱਤੀ ਜਾਏਗੀ ਪਰ ਕਹਿਣਾ ਇਹੀ ਚਾਹਾਂਗੇ ਜੀ ਕਿ ਇਹ ਭਗਵੰਤਵਾਨ ਦਾ ਕੰਮ ਨਹੀਂ ਹੈ ਭਗਵੰਤਵਾਨ ਤੇ ਰਬਰ ਸਟੈਂਪ ਚੀਫ ਮਿਨਿਸਟਰ ਹੈ ਅ ਇੱਕ ਕੰਮ ਜਿਹੜਾ ਵਾ ਮਸੀਹ ਸੋਧਿਆ ਦੀ ਨੀਤੀ ਜਿਹੜੀ ਸਾਮਦਮ ਡੰਡ ਦੀ ਉਹ ਸਭ ਤੋਂ ਪਹਿਲਾਂ ਡੰਡ ਮਿਲ ਰਿਹਾ ਪੱਤਰਕਾਰਾਂ ਨੂੰ ਪਰ ਪੱਤਰਕਾਰ ਭਾਈਚਾਰਿਆਂ ਦੇ ਨਾਲ ਸਮੂਹ ਆਰਮਿਕ ਸਮਾਜਿਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨਾਲ ਖੜੀਆਂ ਨੇ ਔਰ ਵੱਡਾ ਕੱਟ ਜਿਹੜਾ ਡੀਸੀ ਆਫਿਸ ਹੋਊਗਾ ਔਰ ਜਵਾਬ ਜਿਹੜਾ ਵਾ ਸਰਕਾਰਾਂ ਨੂੰ ਦਿੱਤਾ ਗਿਆ ਧਰਨਿਆਂ ਜੋ ਬਣੀ ਸਰਕਾਰ ਨੇ ਧਰਨਿਆਂ ਦੇ ਬਿਠਾਤੇ ਮਜ਼ਦੂਰ ਹੋਣ ਚਾਹੀਏ ਚਾਹੇ ਕਿਸਾਨ ਹੋਣ ਚਾਹੀਏ ਪੱਤਰਕਾਰ ਹੋਣ ਕਿਵੇਂ ਦੇਖਦੇ ਹੋ ਵੱਡਾ ਬਦਲਾਅ ਹੈ ਇਹੋ ਹੀ ਬਦਲਾਅ ਹੈ ਇਹ ਲੋ ਹੀ ਬਦਲਾਅ ਕਹਿੰਦੇ ਆ ਜੀ ਤਰਨਿਆ ਚੋ ਕਿੰਨੇ ਕਿ ਤਰਨੇ ਨਾਣੇ ਲਗਾਏ ਇਹ ਤੁਹਾਨੂੰ ਦੇਖੋ ਦਿੱਲੀ ਵਾਲਿਆਂ ਨੇ ਤੇ ਇੰਡੀਆ ਅਗੇਂਸਟ ਕ੍ਰੈਪਸ਼ਨ ਤੇ ਇਹਨਾਂ ਨੂੰ ਦਿੱਲੀ ਚ ਚੁਣਿਆ ਪਰ ਦਿੱਲੀ ਵਾਲੇ ਸਾਡੇ ਤੋਂ ਦੋ ਕਦਮ ਪਹਿਲਾਂ ਸਿਆਣੇ ਨਿਕਲੇ ਖੁੰਝ ਲੈਣ ਲੱਗਾ 2027 ਚ ਵੀ ਉਮੀਦ ਕਰਦੇ ਆਂ ਪੰਜਾਬ ਚ ਇਹਨਾਂ ਨੇ ਕਿਹੜੇ ਤਰਨੇ ਲਾਏ ਕਿਸਾਨ ਅੰਦੋਲਨ ਮੈਂ ਅੱਜ ਦੇ ਪੱਤਰਕਾਰ ਕਵਰ ਕੀਤਾ ਹੋਇਆ ਜਿਨਨੇ ਡਰਾਮੇ ਬਾਰਡਰ ਤੇ ਦੂਜੇ ਪਾਰ ਬਹਿ ਕੇ ਕਰ ਰਹੇ ਸਨ ਠੀਕ ਹੈ ਜੀ ਜੇਲ੍ਹਾਂ ਨੂੰ ਕਿੰਨਾ ਨੇ ਮੁਹੱਈਆ ਕਰਾਇਆ ਜੇਲ ਡਿਪਾਰਟਮੈਂਟ ਜਿਹੜਾ ਵਾ ਉਹ ਕੇਜਰੀਵਾਲ ਦੇ ਸਰਕਾਰ ਦਾ ਸਟੇਟ ਸੂਪਰ ਸਬਜੈਕਟ ਹੈਗਾ ਸੀ ਇਹ ਉਦੋਂ ਵੀ ਡਰਾਮੇ ਚੱਲ ਰਹੇ ਸਨ ਕਿਸਾਨ ਅੰਦੋਲਨ ਚ ਵੀ ਉਹਨਾਂ ਦੇ ਨਾਲ ਪ੍ਰੋਪਰ ਨਹੀਂ ਹੈਗੇ ਸਨ ਤੇ ਅੱਜ ਵੀ ਇਹੀ ਹਾਲਾਤ ਹੈਗੇ ਆ ਤੁਸੀਂ ਮੈਨੂੰ ਇਹ ਦੱਸੋ ਕਿਹੜੇ ਵਰਗ ਨੂੰ ਡਾਂਗਾ ਨਹੀਂ ਪੈ ਰਹੀਆਂ ਕਿਹੜਾ ਵਰਗ ਐਸਾ ਜਿਹੜਾ ਚਾਹੇ ਮਜ਼ਦੂਰ ਅਧਿਆਪਕ ਹੋਣ Dalit ਮਜ਼ਦੂਰ ਪੈਣਾ ਹੋਣ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਹੋਣ ਕਿਸਾਨ ਜਥੇਬੰਦੀਆਂ ਹੋਣ ਟਰਾਲੀ ਚੋਰ ਸਰਕਾਰ ਹੈ ਮੈਂ 100 ਦਿਨ ਧਰਨਾ ਇੱਥੇ ਲਾਇਆ ਤੁਸੀਂ ਉਹ ਦੇਖਿਆ ਧਰਨਾ ਮ ਇਹ ਤੇ ਫੇਰ ਸਿੱਧਾ ਸਿੱਧਾ ਸਵਾਲ ਕਰ ਰਿਹਾ ਸਾਡਾ ਪੁਲਿਸ ਪ੍ਰਸ਼ਾਸਨ ਹਰ ਦੂਸਰੇ ਦਿਨ ਪੁਤਲਾ ਚੱਕ ਕੇ ਲੈ ਜਾਂਦਾ ਇਹ ਕਿ ਪੁਤਲੇ ਤੱਕ ਤੋਂ ਘਬਰਾਉਣ ਵਾਲੀ ਹੈ ਕਿ ਵੀ ਪੁਤਲੇ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਕਿਉਂ ਲਾਈ ਹੈ ਇਹ ਸਾਡਾ ਹੱਕ ਹੈਗਾ ਵਾ ਸੰਵਿਧਾਨਿਕ ਢੰਗ ਦੇ ਨਾਲ ਕੀ ਕਰੀਏ ਪਰ ਕੋਈ ਐਸਾ ਵਰਗ ਨਹੀਂ ਹੈਗਾ ਪਿਛਲੇ 4 ਸਾਲ ਤੋਂ ਜਿਨ੍ਹਾਂ ਨੂੰ ਡਾਂਗਾ ਕੜਿਆਲੀ ਤਾਰਾ ਔਰ ਜ਼ੁਲਮ ਜਿਹੜਾ ਵਾ ਬਾਬਰੀ ਸੈਨਾ ਨਹੀਂ ਪਿਆ ਪਰ ਸਾਨੂੰ ਨਿਰਾਸ਼ਾ ਇਹ ਹੁੰਦੀ ਹੈ ਕਿ ਸਾਡੇ ਰਹਿਬਰ ਦੀ ਫੋਟੋ ਲੱਗਦੀ ਵੇਖ ਜੀ ਭਾਜਪਾ ਕਾਂਗਰਸ ਅਕਾਲੀ ਜਿਹੜੀਆਂ ਵੀ ਸਰਕਾਰਾਂ ਆਈਆਂ ਜੋ ਜ਼ੁਲਮ ਕੀਤਾ ਉਹਨਾਂ ਨੇ ਅਲੱਗ ਗੱਲ ਸੀ ਪਰ ਉਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਨਹੀਂ ਲਾਈ ਸੀ ਸ਼ਿਦੇ ਆਜ਼ਮ ਪਗਤ ਸਿੰਘ ਦੀ ਫੋਟੋ ਨਹੀਂ ਲਾਈ ਸੀ ਫੋਟੋ ਲਾਣੀ ਬਾਬਾ ਸਾਹਿਬ ਦੀ ਔਰ ਕੀਰਤੀ ਬੇਜਮੀਨੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਹਾਸ਼ੀਰ ਸਮਾਜ ਨੂੰ ਅਧਿਆਪਕਾਂ ਨੂੰ ਪ੍ਰੋਫੈਸਰਾਂ ਨੂੰ ਕੁੱਟਣਾ ਰੋਡਵੇ ਦੇ ਮੁਲਾਜ਼ਮਾਂ ਦੀਆਂ ਪੱਗਾਂ ਉਤਰਦੀਆਂ ਵੇਖੀਆਂ ਪ੍ਰੋਫੈਸਰ ਧੀਆਂ ਦੀਆਂ ਬੇਬਤੀਆਂ ਹੁੰਦੀਆਂ ਵੇਖੀਆਂ ਤੇ ਇੱਕ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੇ ਅੱਜ 1158 ਪ੍ਰੋਫੈਸਰ ਜਿਹੜੇ ਨੇ ਉਹ ਸੜਕਾਂ ਦੇ ਹੈਗੇ ਸਾਡਾ ਇਸ ਸੂਬਾ 3 ਕਰੋੜ ਦੀ ਆ ਫਲੋਬਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਮਾਲਕਪੈਦੀ ਦਾ ਜਾਂਦਾ ਰਾਈਸ ਬਾਰੇ ਵਿੱਚ ਸਿੱਖਿਆ ਸਿਹਤ ਰੋਜ਼ਗਾਰ ਦੇ ਉੱਤੇ ਜੋ ਇਹ ਸਰਕਾਰ ਨੇ ਬਾਬਾ ਸਾਹਿਬ ਦੀ ਫੋਟੋ ਲਾ ਕੇ ਡਾਕੇ ਮਾਰੇ ਆ ਉਹ ਸ਼ਾਇਦ ਇਹਦਾ ਕੋਈ ਨਵਾਂ ਕੋਈ ਪੁਰਾਣੀ ਉਦਾਹਰਨ ਹੈਗੀ ਹੋਈ ਤੁਸੀਂ ਜਾਂਦੇ ਬਦਲਾਵ ਨਹੀਂ ਹੋਇਆ ਪਰ ਬੋਰਡ ਜਿਹੜੇ ਨੇ ਹਰ ਚਰਾਹੇ ਦੇ ਨਜ਼ਰ ਆ ਰਹੇ ਨੇ ਜਿੱਥੇ بڑے بڑے ਹੋਲਡਿੰਗ ਲਾਏ ਜਾਂਦੇ ਨੇ ਰੋਜ਼ਗਾਰ ਦਿੱਤਾ ਨਸੇ ਨੂੰ ਠਲ ਪਾਤੀ ਹੁਣ ਜਿਹੜਾ ਮਿਸ਼ਨ ਪ੍ਰਹਾਰ ਚੱਲ ਰਿਹਾ ਜਨਸਰ ਨੂੰ ਠਲ ਪਾਤੀ ਇਹ ਬਦਲਾਵ ਹੈ ਉਹ ਆਪਣੇ ਆਪ ਨੂੰ ਦੱਸ ਰਿਹਾ ਕਿ ਅਸੀਂ ਜਿੰਨੀਆਂ ਵੀ ਵਾਅਦੇ ਕੀਤੇ ਸੀ ਉਹ 24 ਸਾਲਾਂ ਦੇ ਵਿੱਚ ਨਿਭਾਤੇ ਦੇਖੋ ਦਿੱਲੀ ਹਾਰ ਤੋਂ ਪਹਿਲਾਂ ਪਹਿਲਾਂ ਦਿੱਲੀ ਹਾਰ ਜਦੋਂ ਹੋਈ ਉਸ ਤੋਂ ਪਹਿਲਾਂ ਸੂਬਾ ਪੰਜਾਬ ਚ 3 ਸਾਲ ਚਿੱਟਾ ਸ਼ਰੀਆਮ ਵਿਕਿਆ ਪੀਜ਼ੇ ਤੋਂ ਪਹਿਲਾਂ ਪਹੁੰਚਿਆ ਉਹ ਕੌਣ ਵੇਚਦਾ ਰਿਆ ਲੈਂਡ ਮਾਫੀਆ ਕੌਣ ਸੀ ਸੈਂਡ ਮਾਫੀਆ ਕੌਣ ਸੀ ਰੇਤ ਮਾਫੀਆ ਕੌਣ ਸੀ 3 ਸਾਲ ਇਸ ਸੂਬੇ ਦੇ ਵਿੱਚ ਤੜ ਲੈਣਾ ਕੰਮ ਹੋਇਆ ਜਦੋਂ ਦਿੱਲੀ ਚ ਲਾਲਾ ਜੀ ਵਿਲੇ ਹੋ ਗਏ ਫਿਰ ਇੱਥੇ ਕੰਮ ਸ਼ੁਰੂ ਕਰਤਾ ਯੁੱਧ ਨਸ਼ਿਆਂ ਦੇ ਵਿਰੁੱਧ ਔਰ ਕੋਈ ਵੀ ਯੁੱਧ ਕਾਮਯਾਬ ਨਹੀਂ ਹੋ ਸਕਦਾ ਬਿਨਾ ਪੁਲਿਸ ਸੁਧਾਰ ਕੀਤੇ ਜੇ ਅਕਾਲੀਆਂ ਵਲੇ ਚਿੱਟਾ ਵਿਕਿਆ ਕਾਂਗਰਸ ਵਲੇ ਵਿਕਿਆ ਤੇ ਇਹਨਾਂ ਦੇ 3 ਸਾਲ ਚ ਵਿਕਿਆ ਤੇ ਉਹ ਪੁਲਿਸ ਦੀ ਸਰਪ੍ਰਸਤੀ ਚ ਵਿਕਿਆ ਉਹੀ ਪੁਲਿਸ ਤੋਂ ਤੁਸੀਂ ਇਹ ਉਮੀਦ ਕਰ ਰਹੇ ਹੋ ਕਿ ਉਹ ਇਹਨੂੰ ਖਤਮ ਕਰਨਗੇ ਵਿਦਾਊਟ ਪੁਲਿਸ ਸੁਧਾਰ ਕੀਤੇ ਇਹ ਸਿਰਫ ਡਰਾਮੇਬਾਜੀ ਐ ਸੋਸ਼ਲ ਮੀਡੀਆ ਡਰਾਮੇਬਾਜੀ ਐ ਚਿੱਟਾ ਅੱਜ ਵੀ ਕਿਸੇ ਜਗ੍ਹਾ ਤੇ ਚਲੇ ਜਾਓ ਤੁਸੀਂ ਹਰ ਜਗ੍ਹਾ ਚਿੱਟਾ ਨਸ਼ਾ ਹਰ ਜਗ੍ਹਾ ਅਵੇਲੇਬਲ ਆ ਔਰ ਉਸੇ ਤਰੀਕੇ ਕੰਮ ਚੱਲ ਰਿਹਾ ਵਾ ਛੋਟੇ ਛੋਟੇ ਮਕਾਨ ਜਿਹੜੇ ਨੇ ਮੇਰੇ ਸਮਾਜ ਦੇ ਗਰੀਬ ਸਮਾਜ ਦੇ ਉਹਨੂੰ ਢਾਕੇ 50 ਗੱਜ ਦੇ ਉਹ ਹੋਲਸੇਲਰ ਨੇ ਉਹ ਸਿੰਡੀਕੇਟ ਦੇ ਮੈਂਬਰ ਨੇ ਉਹ ਕਿਲੋਆਂ ਦੀ ਹ ਇਹ ਕਿਹੜੀ ਆਪਾਂ ਕਰ ਰਹੇ ਆ ਪੋਸ਼ਟ ਕਲੋਨੀਆ ਚ ਰਹਿੰਦੇ ਨੇ ਭਾਈ ਸਾਹਿਬ ਉਹ ਅਮੀਰ ਨੇ ਥਾਰਾਂ ਚ ਘੁੰਮਦੇ ਆ ਫੋਰਚੂਨਰਾਂ ਚ ਘੁੰਮਦੇ ਨੇ ਉਹਨੇ ਸਿੰਡੀਕੇਟ ਦੇ ਮੈਂਬਰ ਉਹ ਤੇ ਅੱਜ ਤੱਕ ਇੱਕ ਵੀ ਕੋਈ ਪੋਸ਼ਟ ਇਲਾਕੇ ਦੀ ਕੋਈ ਕਲੋਨੀ ਚ ਕੋਈ ਹਵੇਲੀ ਕੋਈ ਕੋਠੀ ਤੁਜੀ ਟੈਂਦੀ ਵੇਖੀ 40 50 ਗਾਈ ਦਾ ਗਰੀਬ ਦਾ ਘਰ ਹੁੰਦਾ ਉਹ ਆਪਣੇ ਬੱਚੇ ਨੂੰ ਘਰ ਵੀ ਚੁਕਾ ਹੁੰਦਾ ਬੇਦਖਲ ਤਾਂ ਵੀ ਉਹਦੇ ਤੇ ਜੀਸੀਬੀ ਚਲਾਤੀ ਜਾਂਦੀ ਕਿਹੜਾ ਪੁੱਛਣਾ ਇਹ ਆ ਨਸ਼ਿਆ ਜੰਗ ਜਸ਼ੀਆਂ ਦੇ ਵਿਰੁੱਧ ਜ਼ਮੀਨ ਦੇ ਉੱਤੇ ਨਹੀਂ ਹੈਗੀ ਸੋਸ਼ਲ ਮੀਡੀਆ ਆਈਟੀ ਸੈਲ ਸਭ ਤੋਂ ਸ਼ਾਨਦਾਰ ਹੈ ਇਹਨਾਂ ਦਾ ਉਹ ਕੰਮ ਵਧੀਆ ਕਰਦਾ ਉਹਨੂੰ ਮੁਬਾਰਕਾਂ ਔਰ ਆਈਟੀ ਸੈੱਲ ਨੇ ਕਿੰਨੀ ਕਿੰਨੀ ਘਟੀਆਂ ਇਹਨਾਂ ਦੀਆਂ ਹਰਕਤਾਂ ਕਰਦੇ ਨੇ ਮੇਰੇ ਕੋਲ ਮੋਬਾਈਲ 'ਚ ਫੋਟੋ ਹੈ ਜਿੱਚ ਸੱਚਖੰਡ ਦੇ ਦੀ ਤਸਵੀਰ ਨੂੰ ਪੂਰੀ ਤਰ੍ਹਾਂ ਟੈਂਪਰਡ ਕੀਤਾ ਗਿਆ ਉਹ ਮੈਂ ਤੁਹਾਨੂੰ ਦਰਹਾ ਵੀ ਸਕਦਾ ਉਹ ਇਦਾਂ ਦੀਆਂ ਘਟੀਆਂ ਹਰਕਤਾਂ ਦਿੱਲੀ ਤੋਂ ਕਰਦੇ ਆ ਉਹਨਾਂ ਇਹ ਆਈਟੀ ਸੈੱਲ ਹੈਗਾ ਜਿਹੜਾ ਸਾਰੀਆਂ ਹਰਕਤਾਂ ਕਰ ਰਿਹਾ ਪੰਜਾਬ 'ਚ 2027 ਦੇ ਵਿੱਚ ਤੁਹਾਨੂੰ ਆਪਣੀ ਖੇਤਰੀ ਪਾਰਟੀ ਕੋ ਚੁੰਨੀ ਪਏਗੀ ਵਿਨਆਊਟ ਖੇਤਰੀ ਪਾਰਟੀ ਤਾਮਿਲनाडु ਵਾਲਿਆਂ ਨੂੰ ਕਿਉਂ ਨਹੀਂ ਸਮੱਸਿਆ ਆਉਂਦੀ ਕੋਈ ਆਂਧਰਾ ਵਾਲਿਆਂ ਨੂੰ ਕਿਉਂ ਨਹੀਂ ਆਉਂਦੀ ਅਕਾਲੀ ਦਲ ਬਾਦਲ ਦਾ ਗਰਾਵੜ ਚ ਜਾਣਾ ਔਰ ਬਲੀ ਹਰਕਤਾਂ ਦੇ ਕਰਕੇ ਗਏ ਆ ਪਰ ਪੰਜਾਬ ਲਈ ਮਾੜਾ ਕੋਈ ਨਵਾਂ ਗੈਰ ਬਦਲ ਐਸਾ ਆਣਾ ਚਾਹੀਦਾ ਜਿਹੜਾ ਖੇਤਰੀ ਪਾਰਟੀ ਦੇ ਤੌਰ ਤੇ ਹੋਵੇ ਸਾਡਾ ਜਿਹੜੀ ਬੋਲੀ ਹੈ ਸਾਡੀ ਭਾਸ਼ਾ ਦਾ ਸਾਡੇ ਹੱਕ ਨੇ ਸੰਵਿਧਾਨਿਕ ਹੱਕ ਨੇ ਸਟੇਟ ਦੇ ਹੱਕ ਨੇ ਉੱਤੇ ਪੈਰਾ ਦੇ ਸਕਦਾ 27 ਨੂੰ ਹੁਣ ਜਿਹੜਾ ਮਾਝੇ ਦੀ ਧਰਤੀ ਤੇ ਵੱਡਾ ਇਕੱਠ ਹੋਣਾ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਪੱਤਰ ਜਾਰੀਆ ਵੱਲੋਂ ਜਿਹੜਾ ਅੱਜ ਸਨੇਹਾ ਲਾਇਆ ਗਿਆ ਹੈ ਦੇਖੋ ਮਾਝੇ ਦਾ ਸਾਡਾ ਇਤਿਹਾਸ ਸੁਨਹਿਰਾ ਹੈਗਾ ਸ਼ਾਨਦਾਰ ਹੈਗਾ ਸ਼ਾਇਦ ਹੀ ਕੋਈ ਸਾਡਾ ਮੁਕਾਬਲਾ ਕਰ ਸਕਦਾ ਹੋਵੇ ਪਰੇ ਮਨਣਾਗਾ ਕਿ ਮਾਲਵਾ ਇਸ ਟਾਈਮ ਕ੍ਰਾਂਤੀ ਦੀ ਇੱਕ ਚਰਖੇਸ ਧਰਤੀ ਹੈ। ਮਾਲਵੇ ਚ ਦੇਖੋ ਪੱਤਰਕਾਰ ਮੂਵਮੈਂਟ ਵੀ ਜੇ ਦੀ ਕਹ ਲੋ ਕਿਸਾਨਾਂ ਦੀ ਮਜ਼ਦੂਰਾਂ ਦੀ ਮੂਵਮੈਂਟ ਕਹ ਲੋ ਉਹ ਮੱਝ ਨਾਲੋਂ ਜ਼ਿਆਦਾ ਹੁੰਦੀ ਹੈ ਮੰਨਣਾ ਪਏਗਾ ਸਾਨੂੰ। ਪਰ ਮੱਝ ਨੂੰ ਇੱਕ ਮੌਕਾ ਮਿਲ ਗਿਆ। ਮਾਲਵੇ ਦੇ ਭਰਾ ਆਏ ਨੇ। ਇੱਕ ਐਸਾ ਮੁੱਦਾ ਲਿਆਏ ਨੇ ਜਿਹੜਾ ਸਾਡੇ ਨਾਲ ਵੀ ਜੁੜਿਆ ਪਿਆ ਵਾ। ਔਰ 25 ਸੀਟਾਂ ਤੇ ਸਾਡੀਆਂ ਵੀ ਹੈਗੀਆਂ ਨੇ ਨਾ। ਬਾਰਡਰ ਏਰੀਆ ਦੀ ਕਰਕੇ ਸਾਡਾ ਪਿਛੜਾਪਨ ਜਿਹੜਾ ਵਾ ਉਹ ਉਸ ਤੋਂ ਜ਼ਿਆਦਾ ਹੈਗਾ ਮਾਲਵੇ ਨਾਲੋਂ। ਉਹ ਮੌਕਾ ਹੈਗਾ। ਪੱਤਰਕਾਰਾਂ ਦੇ ਨਾਲ ਖੜਨ ਦਾ ਔਰ ਆਪਣੇ ਮੁੱਦੇ ਲਿਆਂਦਾ ਜੇ ਪੱਤਰਕਾਰ ਹੀ ਸਮਝ ਲੋ ਦਬਾ ਦਿੱਤੇ ਜਾਂਦੇ ਆ ਠੀਕ ਹੈ ਕੇਂਦਰੀ ਨਿਯਾਮ ਅੱਗੇ ਪੱਤਰਕਾਰ ਨੂੰ ਪੂਰੇ ਭਾਰਤ 'ਚ ਟਾਰਗੇਟ ਕਰ ਰਿਹਾ ਜੇ ਇੱਥੇ ਵੀ ਦਬਾ ਲਏ ਜਾਂਦੇ ਆ ਕੁਝ ਅਵਾਜ਼ਾਂ ਤੇ ਰਹਿ ਗਈਆਂ ਤੁਹਾਡੇ ਵਰਗੀਆਂ ਜੇ ਉਹ ਵੀ ਦਬਾ ਲੀਆਂ ਜਾਣ ਗਿਆ ਤੇ ਜਥੇਬੰਦ ਕਾਰਗੁਜ਼ਾਰੀ ਦੀ ਗੱਲ ਰੱਖੇਗਾ ਕੌਣ ਮਜ਼ਦੂਰ ਦੀ ਗੱਲ ਰੱਖੇਗਾ ਕੌਣ ਗਰੀਬ ਦਬੇ ਕੁਚਲੇ ਸਮਾਜ ਦੀ ਕਿਸਾਨ ਦੀ ਗੱਲ ਰੱਖੇਗਾ ਕੌਣ ਸੋ ਇੱਕ ਸ਼ਾਨਦਾਰ ਮੌਕਾ ਹੈਗਾ ਕਿ ਆਪਾਂ 27 ਤਰੀਕ ਨੂੰ ਸਮੂਹ ਸਮਾਜ ਜਿਹੜਾ ਮੈਂ ਆਪਣੇ ਸਮਾਜ ਦੇ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਪੂਰੀ ਅਸ਼ੋਰੈਂਸ ਦਿੰਨਾ ਕਿ ਉਸ ਦਿਨ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰ ਹੋਵਾਂਗੇ ਔਰ ਇੱਕ ਮੌਕਾ ਵੀ ਹੈਗਾ ਨਾਲ ਪੱਤਰਕਾਰ ਬਹਾਨਾ ਬਣ ਰਹੇ ਨੇ ਬਾਬਾ ਸਾਹਿਬ ਦੀ ਸੋਚ ਨੂੰ ਇਕੱਠਾ ਕਰਨ ਦਾ ਮੌਕਾ ਮਿਲ ਗਿਆ ਸਾਨੂੰ ਔਰ ਮਜ਼ਦੂਰ ਤੇ ਕਿਸਾਨ ਦੇ ਵਿੱਚ ਇੱਕ ਪਾੜਾ ਜਿਹੜਾ ਹੈਗਾ ਵਾ ਉਹ ਵੀ ਖਤਮ ਕੀਤਾ ਜਾ ਸਕਦਾ ਇਕੱਠੇ ਹੋ ਸਕਦੇ ਆ ਇੱਕ ਨੀਲਾ ਝੰਡਾ ਲਾਲ ਝੰਡਾ ਜਿੰਨੇ ਵੀ ਝੰਡੇ ਨੇ ਹੱਕਾਂ ਦੇ ਝੰਡੇ ਨੇ ਇਹਨਾਂ ਨੂੰ ਵੀ ਇਕੱਠਾ ਕਰਨ ਦਾ ਮੌਕਾ ਤੇ ਧਾਰਮਿਕ ਰੰਗ ਵੀ ਨਾਲ ਸਾਡੇ ਇਕੱਠੇ ਹੋਣ ਧੰਨਵਾਦ ਜੀ ਸੋਹਣ ਸਾਬ ਅੱਜ ਤੁਸੀਂ ਇੱਥੇ ਪਹੁੰਚੇ ਹੋ ਕਿਵੇਂ ਦੇਖਦੇ ਹੋ ਮਾਜੇ ਦੀ ਧਰਤੀ ਦੇ ਮਾਲਵੇ ਵਾਲੇ ਭਰਾ ਆਏ ਨੇ ਸਾਡੇ ਜਿਨ੍ਹਾਂ ਦੇ ਪਰਚੇ ਦਰਜ ਹੋਏ ਨੇ ਅੱਜ ਮਾਜੇ ਦੀ ਧਰਤੀ ਤੇ ਪਹੁੰਚੇ ਨੇ ਤਾਂ ਮਾਜੇ ਦੇ ਪੌਂਗਾ ਨੇ ਵੀ ਜਿਹੜਾ ਥਾਪੜਾ ਦੇ ਤਾ ਗੁਰੂਆਂ ਪੀਰਾਂ ਦੀ ਧਰਤੀ ਆ ਲੋਕੀ ਕਹਿੰਦੇ ਮਾਜਾ ਮਾਜਾ ਕਿਉਂ ਕਰਦੇ ਆ ਇਤਿਹਾਸ ਫੋਲ ਕੇ ਵੇਖੀਏ ਇਤਿਹਾਸ ਪੜ੍ਹ ਕੇ ਵੇਖੀਏ ਸੋਸ਼ਲ ਮੀਡੀਆ ਤੇ ਅਫਸਰ ਹੀ ਗੱਲਾਂ ਹੁੰਦੀਆਂ ਜਿਨ੍ਹਾਂ ਹਮਲਿਆਂ ਦਾ ਅਬਦਾਲੀ ਵਰਗਿਆਂ ਦੇ ਜੇ ਰਾਹ ਰੋਕਿਆ ਤੇ ਮਾਜੇ ਵਾਲਿਆਂ ਰੋਕੇ ਆ ਕੋਈ ਵੀ ਮੂਵਮੈਂਟ ਐ ਤਾਂ ਉੱਠੀ ਆ ਜੇ ਤਾਸਲ ਹੋਈ ਆ ਮਾਝੇ ਤੋਂ ਤੇ ਜਿਹੜਾ ਹੁਣ ਆਪਾਂ ਅੱਜ ਇਸ ਪ੍ਰੋਗਰਾਮ ਚ ਆਈ ਸੀ ਉਹ ਗੱਲ ਹੈ ਕਿ ਸਾਡੇ ਪੱਤਰਕਾਰ ਭਰਾਵਾਂ ਤੇ ਜਿਹੜਾ ਪਿਛਲੇ ਦਿਨੀ ਪਰਚਾ ਦਰਜ ਕੀਤਾ ਗਿਆ ਕਿ ਉਹਨਾਂ ਪੰਜਾਬ ਸਰਕਾਰ ਨੂੰ ਮੈਂ ਕਹਿੰਨਾ ਉਹਨਾਂ ਪ੍ਰਚਾਰ ਸਰਕਾਰ ਨੂੰ ਇਹ ਸਵਾਲ ਕੀਤਾ ਸੀ ਕਿ ਜਿਹੜਾ ਤੁਸੀਂ ਇਹ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕਰਦੇ ਹੋ ਜਿਹੜਾ ਜਹਾਜ਼ ਆ ਮੁੱਖ ਮੰਤਰੀ ਇੱਥੇ ਹੈ ਨਹੀਂ ਆ ਇਹ ਕੌਣ ਡਾਉਂਦਾ ਫਿਰਦਾ ਸਵਾਲ ਕੀਤਾ ਤੁਸੀਂ ਜਵਾਬ ਦਿਓ ਉਹਨਾਂ ਜਵਾਬ ਦੀ ਥਾਂ ਤੇ ਪਰਚਾ ਦਿੱਤਾ ਉਹ ਭਰਾ ਜਿਹੜੇ ਹੱਕ ਸੱਚ ਦੀ ਗੱਲ ਕਰਦੇ ਆ ਪਹਿਲਾਂ ਭਗਵੰਤ ਮਾਨ ਦੇ ਸਾਥੀ ਰਹੇ ਆ ਸੋ ਉਦੋਂ ਉਹਨਾਂ ਇਮੋਸ਼ਨਲ ਹੋ ਕੇ ਕਿ ਦੂਜੀਆਂ ਸਰਕਾਰਾਂ ਤੋਂ ਅੱਕ ਕੇ ਕਾਂਗਰਸ ਅਕਾਲੀ ਤੋਂ ਅੱਕ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਲਿਆਂਦੀ ਅਸੀਂ ਵੀ ਇਹਨਾਂ ਚੀਜ਼ਾਂ ਦਾ ਕਿਤਨਾ ਕਿਤੇ ਬੜੀ ਸਕੂਨ ਸਾਨੂੰ ਮਿਲਿਆ ਸੀ ਵੀ ਆਮ ਆਦਮੀ ਪਾਰਟੀ ਆਈ ਪਰ ਜਦੋਂ ਦਿਨਾ ਮਹੀਨਿਆਂ ਬਾਅਦ ਇਹਨਾਂ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕੀਤੇ ਪਹਿਲੀਆਂ ਸਰਕਾਰਾਂ ਨਾਲੋਂ ਭੜੇ ਨਿਕਲੇ ਸੋ ਇਹਨਾਂ ਨੇ ਫਿਰ ਸਵਾਲ ਕੀਤੇ ਪਰਚਾ ਆਇਆ ਤੇ ਇਰ ਉਸ ਵਜੋਂ ਇਹ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਅੱਜ ਸ੍ਰੀ ਅਮਰਸਰ ਸਾਹਿਬ ਸਾਡੀ ਜਨਮ ਭੂਮੀ ਆ ਇੱਥੇ ਇਕੱਠੇ ਹੋਏ ਅਸੀਂ ਆਪਣੇ ਸਾਥੀਆਂ ਨਾਲ ਆਏ ਆ ਇਹਨਾਂ ਦਾ ਸਾਥ ਦੇਣ ਵਾਸਤੇ ਆਏ ਕਿ ਪੰਜਾਬ ਸਰਕਾਰ ਨੂੰ ਇਹ ਕੰਮ ਛੱਡ ਕੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਆ ਉਹ ਜਦੋਂ ਕੋਈ ਪੱਤਰਕਾਰ ਮਾੜਾ ਆ ਜਾਂ ਇੱਕ ਸਵਾਲ ਪੁੱਛਦਾ ਪਰਚਾ ਦੇ ਦਿੰਦੇ ਆ ਘਰਾ ਚ ਨਜ਼ਰਬੰਦ ਕਰ ਲੈਂਦੇ ਆ ਸੋ ਇਹ ਕੁਝੀਆਂ ਜਿਹੜੀਆਂ ਹਰਕਤਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਪੰਜਾਬ ਸਰਕਾਰ ਦਾ ਕੰਮ ਆ ਕਿ ਜਿਹੜੇ ਹਾਸ਼ੀਏ ਤੇ ਗਏ ਲੋਕ ਆ ਜਿਹੜੇ ਲੋਕਾਂ ਦੀਆਂ ਸੁੱਖ ਸਹੂਲਤਾਂ ਦੀ ਗੱਲ ਕੀਤੀ ਜਾਣੀ ਚਾਹੀਦੀ ਆ ਸੋ ਉਸ ਮਸਲੇ 'ਚ ਅੱਜ ਅਸੀਂ ਮਾਝੇ ਵਾਲਿਆਂ ਦਾ ਸਵਾਗਤ ਕੀਤਾ ਤੇ ਇਹਨਾਂ ਨਾਲ ਜਿਵੇਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਚੰਡੀਗੜ੍ਹ 17 ਸੈਕਟਰ ਉਦੋਂ ਵੀ ਮੈਂ ਆਪਣੇ ਸਾਥੀਆਂ ਸਮੇਤ ਪਹੁੰਚਿਆ ਸੀ ਇਹ ਤੇ ਸਾਡੀ ਜਨਮ ਭੂਮੀ ਆ ਸੋ ਇਹਨਾਂ ਦਾ ਸਵਾਗਤ ਵੀ ਕੀਤਾ ਜਿੰਨੇ ਜੋਗੇ ਇਹਨਾਂ ਦੇ ਨਾਲ ਖਲੋਤੇ ਆ ਤੇ ਜਿਹੜੀ ਹੁਣ ਇਸ ਤੋਂ ਅੱਗੇ ਜਿਹੜੀ ਰਣਨੀਤੀਆਂ ਜਦੋਂ ਵੀ ਇਹਨਾਂ ਨੇ ਅਮਰਸਰ ਸਾਹਿਬ 'ਚ ਕੋਈ ਮਤਲਬ ਆਵਾਜ਼ ਬੁਲੰਦ ਕਰਨੀ ਆ ਤੇ ਅਸੀਂ ਜਿਹੜਾ ਪਹਿਲਾਂ ਦੀ ਤਰ੍ਹਾਂ ਜਿਹੜਾ ਨਾਲ ਦਾ ਸਵਾਗਤ ਕਰਾਂ। ਕਿਵੇਂ ਦੇਖਦੇ ਹੋ ਇਹੀ ਪਰਿਵੰਤ ਮਾਨ ਹੋ ਰਹੀ ਜਾਂਦੇ ਸੀ ਕਿ ਜਦੋਂ ਵੀ ਸਵਾਲ ਪੁੱਛਣਾ ਸਾਨੂੰ ਬਾਹੋਂ ਫੜਦੇ ਹੋ ਪਰ ਅੱਜ ਦਾ ਸਵਾਲ ਪੁੱਛਣ ਵਾਲੇ ਜਿਹੜੇ ਆਰਟੀਆਈ ਵਾਲੇ ਨੇ ਉਹਨਾਂ ਦੇ ਵੀ ਪਰਚੇ ਨੇ ਤੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਵੀ ਪਰਚੇ ਨੇ ਤੇ ਮਜ਼ਦੂਰ ਵੀ ਧਰਨਿਆਂ ਤੇ ਨੇ ਤੇ ਕਿਸਾਨ ਵੀ ਧਰਨਿਆਂ ਦੇ। ਮੈਂ ਕਹਿੰਨਾ ਜੀ ਸਾਰੇ ਬੰਨੇ ਹਹਾਕਾਰ ਮੱਚੀ ਪਈ ਆ। ਸਾਡੀਆਂ ਜਿਹੜੀਆਂ ਭੈਣਾਂ ਜਿਹੜੇ ਆਪਣੇ ਹੱਕ ਵਾਸਤੇ ਵੱਡੀਆਂ-ਵੱਡੀਆਂ ਜਿਹੜੀਆਂ ਉਹ ਡਿਗਰੀਆਂ ਲੈ ਕੇ ਬਹੁਤ ਤਰਾਸਦੀਆਂ ਉਹਨਾਂ ਤੇ ਡਾਂਗਾ ਭਰਾਈਆਂ ਜਾਂਦੀਆਂ। ਜਿਹੜੇ ਚਿੱਟਾ ਵੇਚਣ ਵਾਲੇ ਆ ਜਾਂ ਕੋਈ ਸਾਡੇ ਸਮਾਜ ਨੂੰ ਖਰਵਾਬ ਖਰਾਬ ਕਰਨ ਵਾਲੇ ਲੋਕ ਆ ਇਹਨਾਂ ਦੀ ਆਪਸ ਜਿਹੜੀ ਆ ਉਹ ਗੰਢ ਤੋਂ ਪਿਆ ਸੋ ਇਸੇ ਗੱਲ ਦੀ ਤੇ ਤਰਾਸਦੇ ਵੀ ਪਹਿਲੀਆਂ ਸਰਕਾਰਾਂ ਤੋਂ ਅੱਕ ਤੇ ਇਹਨਾਂ ਨੂੰ ਚੁਣਿਆ ਸੋ ਪ੍ਰਣਾਲਾ ਉੱਥੇ ਦਾ ਉੱਥੇ ਆ ਪਰ ਮੈਂ ਇਹ ਅਪੀਲ ਤੁਹਾਡੇ ਇਸ ਮਿੱਟੀ ਚੈਨਲ ਦਾ ਧੰਨਵਾਦ ਆ ਤੁਸੀਂ ਲਾਲੀ ਜੀ ਸਮੇਂ-ਸਮੇਂ ਤੇ ਪਹਿਲਾਂ ਵੀ ਕਿਉਂਕਿ ਆਪਣਾ 18-20 ਸਾਲ ਦਾ ਵਾਹ ਆ ਤੁਸੀਂ ਵੇਖੋ ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਜੇ ਤੇ ਸਭ ਤੋਂ ਮਜ਼ਬੂਤ ਥੰਮ੍ਹ ਆ ਜਦੋਂ ਸਾਰੇ ਬੰਨੇ ਨੇ ਨਾ ਨਿਹਰਾ ਇਹਦਾ ਨਾ ਤੇ ਪਹਿਲਾ ਕੀ ਹੁੰਦਾ ਸੀ ਵੀ ਜਦੋਂ ਕਿਸੇ ਨਾਲ ਮਸਲਾ ਬਣਦਾ ਤੇ ਉਹ ਕਹਿੰਦੇ ਯਾਰ ਥਾਣੇ ਚਲੀਏ ਹੁਣ ਜਦੋਂ ਮਸਲਾ ਪੈਂਦਾ ਨਾ ਉਹ ਕਹਿੰਦੇ ਯਾਰ ਪੱਤਰਕਾਰ ਕੋ ਚੰਗਾ ਲੱਭੀਏ ਸੋ ਤੁਸੀਂ ਹੜਾਂ ਚ ਗੱਲ ਕਰੀਏ ਤੁਸੀਂ ਵੇਖੋ ਤੁਹਾਡੇ ਇਸ ਚੈਨਲ ਰਾਈ ਜਾਂ ਜਿੰਨੇ ਵਰਗੇ ਹੋਰ ਤੁਹਾਡੇ ਭਰਾ ਵਾ ਚੈਨਲ ਵਾਲੇ ਉਹਨਾਂ ਦੀ ਆਵਾਜ਼ ਨਾਲ ਉਹਨਾਂ ਲੋਕਾਂ ਦੇ ਘਰ ਬਣੇ ਆ ਬਣ ਰਹੇ ਆ ਸਰਕਾਰਾਂ ਨੇ ਉਹ ਕੀ ਇੱਕ ਪਾਣੀ ਦਾ ਪਾਣੀ ਦੀ ਬੋਤਲ ਜਾਂ ਛੋਟੇ ਛੋਟੇ ਰਸਾਂ ਦੇ ਪੈਕਟ ਭੇਜਿਆ ਤੁਹਾਡੇ ਇਸ ਚੈਨਲ ਨਾਲ ਹੀ ਪੱਤਰਕਾਰਾਂ ਦੇ ਰਾਹੀਂ ਲੋਕਾਂ ਦੀ ਆਵਾਜ਼ ਬੁਲੰਦ ਹੋਈ ਆ ਜਿਹੜੇ ਸਾਡੇ ਕੋਈ ਕਿਰਤੀ ਭਰਾ ਉਹਨਾਂ ਦਾ ਸੰਵੰਦ ਕੱਟ ਕੇ ਉਹਨਾਂ ਨੂੰ ਜਿਹੜਾ ਉਹ ਦੁੱਖ ਤਕਲੀਫਾਂ ਚੋਂ ਕੱਢਿਆ ਜ਼ਮੀਨਾਂ ਦੇ ਸਾਰੇ ਮਸਲੇ ਹੱਲ ਕੀਤੇ ਪਰ ਸਰਕਾਰ ਨੂੰ ਤੇ ਸਗੋਂ ਤੁਹਾਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਕਿਉਂਕਿ ਸਰਕਾਰ ਵੀ ਤੇ ਤੁਹਾਡੇ ਪੱਤਰਕਾਰ ਭਰਾਵਾਂ ਨੇ ਬਣਾਈ ਸੋ ਇਹੋ ਤੇ ਤਰਾਸਦੀ ਆ ਮੈਨੂੰ ਤੇ ਹੁਣ ਇਹ ਸਮਝ ਨਹੀਂ ਆਉਂਦੀ ਵੀ ਇਹ ਜਿਹੜੇ ਕਿਸੇ ਚੀਜ਼ ਨੂੰ ਬਣਾਉਂਦੇ ਆ ਉਹਨਾਂ ਨੂੰ ਖਤਮ ਕਰਦੇ ਆ ਜਿੰਨੇ ਵੀ ਪੁਰਾਣੇ ਕੋਈ ਮਤਲਬ ਸਾਫ਼ ਸੁਥਰੇ ਵਰਕਰ ਸੀ ਜਾਂ ਕੋਈ ਆਗੂ ਸੀ ਜਿੰਨਾ ਪਾਰਟੀ ਬਣੇ ਸਾਰਿਆਂ ਨੂੰ ਨੁਕਰੇ ਲਾ ਕੇ ਇਹ ਕਹਿੰਦੇ ਵੀ ਗੰਦਮੰਦ ਨਹੀਂ ਲੈਣਾ ਇਹਨਾਂ ਦੂਜੀਆਂ ਪਾਰਟੀਆਂ ਦੇ ਜੋ ਰਹਿਣ ਖੂਦ ਸਾਰੀ ਆਪਣੀ ਪਾਰਟੀ ਚਵਾੜ ਕੇ ਸੋ ਪੰਜਾਬ ਦਾ ਭਲਾ ਕਰਨ ਦੀ ਥਾਂ ਤੇ ਇਹਨਾਂ ਪਹਿਲਾਂ ਨਾਲੋਂ ਜਿਹੜਾ ਉਹ ਪੰਜਾਬ ਨੂੰ ਖਤਮ ਕਰਨ ਤੇ ਤੋਲੇ ਆ ਤੇ ਜਿੰਨਾ ਕੋਈ ਇੱਥੋਂ ਦਾ ਸਾਡਾ ਕੋਈ ਪੈਸਾ ਵਾ ਸਾਰਾ ਦਿੱਲੀ ਨੂੰ ਜਾ ਰਿਹਾ ਠੀਕ ਹੈ ਬਾਬਾ ਧੰਵਾਦ ਜੀ ਤਾਂ ਸਾਡੇ ਨਾਲ ਭਰਾ ਜੀ ਹੋਰ ਵੀ ਮਜੂਨੇ ਧੰਵਾਦ ਆ ਤੁਹਾਡਾ ਜੀ ਤੁਸੀਂ ਇੱਥੇ ਪਹੁੰਚੇ ਹੋ ਪੱਤਰਚਾਰਾਂ ਦੇ ਬਲਾਵੇ ਦੇ ਆਏ ਹੋ ਮਾਝੇ ਦੇ ਧਰਤੀ ਦੇ ਤੁਹਾਡਾ ਵੀ ਧੰਵਾਦ ਆਉਣ ਤੇ ਕਿਵੇਂ ਦੇਖਦੇ ਹੋ ਜੀ ਪੱਤਰਚਾਰਾਂ ਦੇ ਪਰਚੇ ਹੋ ਰਹੇ ਨੇ ਧਰਨੇ ਲਾਉਣੇ ਪੈ ਰਹੇ ਨੇ ਆਪਣਾ ਅੰਦਰੀਆਂ ਤਾਂ ਹੀ ਵਸਾਉਣੀਆਂ ਪੈ ਰੀਆਂ ਕਿਉਂ ਰਾਜੇ ਸ਼ੇਮਕਦਮ ਕੁੱਤੇ ਇਹ ਲਫ਼ਜ਼ ਬੋਲਣ ਵਾਲੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਔਰ ਉਸੇ ਤਰਜ਼ ਦੇ ਉੱਤੇ ਇਹ ਗੰਦੀ ਸਰਕਾਰ ਜਿਹੜੀ ਹੈ ਜ਼ਬਰ ਤੇ ਜ਼ੁਲਮ ਕਰਨ ਵਾਲੀ ਸਰਕਾਰ ਪੱਤਰਕਾਰ ਭਾਈਚਾਰੇ ਦੇ ਉੱਤੇ ਜਿਸ ਤਰੀਕੇ ਨਾਲ ਇਹਨਾਂ ਨੇ ਪਰਚੇ ਕੀਤੇ ਆ ਆਰਟੀਵਿਸਟ ਜਿਹੜੇ ਮਾਨੀ ਗੋਲ ਜੀ ਮਨਿੰਦਰ ਜੀ ਇਹਨਾਂ ਦੇ ਉੱਤੇ ਪਰਚੇ ਕੀਤੇ ਆ ਇਹ ਇਹਨਾਂ ਨੂੰ ਇਹਦਾ ਜਵਾਬ ਦੇਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਝੇ ਦੀ ਧਰਤੀ ਤੋਂ ਜਿਹੜਾ ਅਸੀਂ ਅੰਦੋਲਨ ਛੇੜਨ ਲੱਗੇ ਆ ਹੁਣ ਇਹ ਚੇਤਾ ਕਰਨਗੇ ਕਿ ਕਿਸੇ ਪੱਤਰਕਾਰ ਭਾਈਚਾਰੇ ਤੇ ਆਰਟੀਆ ਆਰਟੀਆ ਐਕਟਿਵਿਸਟ ਜਿੰਨਾ ਮਾਨੀ ਗੋਲ ਜੀ ਉਹਨਾਂ ਦੇ ਉੱਤੇ ਪਰਚੇ ਇੱਕ ਪਾਏ ਆ ਇਹ ਇਹਨਾਂ ਨੂੰ ਜਵਾਬ ਦੇਣਾ ਪੈਣਾ ਅਖਰ ਤੱਕ ਜਦ ਤੱਕ ਇਹ ਪਰਚੇ ਰੱਦ ਨਹੀਂ ਕਰਦੇ ਇਹ ਅੰਦੋਲਨ ਖਤਮ ਨਹੀਂ ਹੋਣਾ ਉਸਤਾਈ ਨੂੰ ਇੱਥੇ ਬਲਾਵਾ ਦਿੱਤਾ ਜੀ ਸਾਰਿਆਂ ਨੂੰ ਕਿ ਮੱਜ ਦੀ ਧਰਤੀ ਤੇ ਵੱਡਾ ਇਕੱਠ ਜਰਦਾ ਬਿਲਕੁਲ ਜੀ ਇਹ ਜਿਹੜਾ ਇਹ ਇਕੱਠ ਆ ਇਹ ਪਹਿਲੋਂ ਮਾਲਵੇ ਦੀ ਧਰਤੀ ਤੇ ਹੋ ਚੁੱਕਿਆ ਵਾ ਔਰ ਅਸੀਂ ਪੱਤਰਕਾਰ ਭਾਈਚਾਰੇ ਨੂੰ ਇਹ ਆਸਾਦੋਂ ਨੇ ਆ ਅਸੀਂ ਆਪਣੀ ਮਿਸਲ ਸਤਲੁਜ ਵੱਲੋਂ ਕਿ ਵੱਧ ਚੜ ਕੇ ਇੱਥੇ ਉੱਥੇ 10000 ਦਾ ਇਕੱਠ ਹੋਇਆ ਸੀ ਇਹ ਤੋਂ ਵੱਡਾ ਇਕੱਠ ਹੋਏਗਾ ਤੇ ਜੇ ਸਾਨੂੰ ਲੋੜ ਪਈ ਤੇ ਇਕੱਠ ਨੂੰ ਉਥੇ ਬੰਦ ਨਹੀਂ ਕਰਾਂਗੇ ਇਹ ਅੰਦੋਲਨ ਪੱਕਾ ਲੱਗੇਗਾ ਉਹ ਲਗਾਤਾਰ ਚੱਲਦਾ ਰਹੇਗਾ ਇੰਨੀ ਸਮਰੱਥਾ ਹੈਗੀ ਆ ਮਾਝੇ ਵਾਲਿਆਂ ਦੇ ਕਿਉਂਕਿ ਮਾਝੇ ਦੇ ਜਿਹੜੇ ਜੰਗੀ ਜਰਨੈਲ ਹੈ ਇਹ ਜੰਗੀ ਜਮੈਲਾਂ ਦੀ ਧਰਤੀ ਆ ਇਹ ਮਾਝੇ ਦੀ ਧਰਤੀ ਜੰਗੀ ਜਰਨੈਲਾਂ ਦੀ ਧਰਤੀ ਆ ਔਰ ਇਹ ਸਰਕਾਰ ਭੰਡ ਸਰਕਾਰ ਮੈਂ ਸ਼ਰੇਆਮ ਕਿਨਾਂ ਭੰਡ ਸਰਕਾਰ ਬਾਜਾ ਜੇ ਆਪਣੇ ਹਰਕਤਾਂ ਤੋਂ ਜਿਸ ਤਰੀਕੇ ਨਾਲ ਇਹਨਾਂ ਨੇ ਪੱਤਰਕਾਰ ਭਾਈ ਚਾਰੇ ਤੇ ਸਾਡੇ ਭਰਾਵਾਂ ਤੇ ਇਹ ਜਿਹੜਾ ਜ਼ੁਲਮ ਢਾ ਰਹੇ ਨੇ ਇਹ ਬਹੁਤ ਗਲਤ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਪੱਤਰਕਾਰ ਭਾਈ ਚਾਰੇ ਤੁਸੀਂ ਸੱਚ ਦੀ ਆਵਾਜ਼ ਨੂੰ ਇਸੇ ਤਰ੍ਹਾਂ ਗਲੀ ਗਲੀ ਮੋਹਲੇ ਮੋਹਲੇ ਪਹੁੰਚਾਉਂਦੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਰੂਰ ਜੀ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਜਿਹੜਾ ਪੱਤਰਚਾਰ ਭਾਈਚਾਰਾ ਪਹੁੰਚਿਆ ਸੀ ਮਾਲਵੇ ਦੇ ਵਿੱਚ ਵੱਡਾ ਇਕੱਠ ਹੋਇਆ ਸੀ ਬਠਿੰਡੇ ਦੇ ਵਿੱਚ ਉਸ ਤੋਂ ਬਾਅਦ ਹੁਣ ਜਿਹੜਾ ਅੱਜ ਇੱਥੇ ਮੀਟਿੰਗ ਕੀਤੀ ਗਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ 27 ਫਰਵਰੀ ਨੂੰ ਜਿਹੜਾ ਮਾਝੇ ਦੀ ਧਰਤੀ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ ਜਿਸ ਦੇ ਵਿੱਚ ਸਮੂਹ ਜਥੇਬੰਦੀਆਂ ਨੇ ਹਮ ਹਮਾਰੀ ਪਹੁੰਚਣ ਦਾ ਥਾਪੜਾ ਦਿੱਤਾ ਹੈ ਮਾਝੇ ਵਾਲੇ ਪਊਆ ਨੇ ਜਿਹੜਾ ਮਾਲਵੇ ਵਾਲੇ ਭਰਾਵਾਂ ਨੂੰ ਆਸਰਾ ਦਿੱਤਾ ਹੈ ਜੇ ਤੁਸੀਂ ਜਦੋਂ ਵੀ ਪਹੁੰਚਣਾ ਅਸੀਂ ਤੁਹਾਡੇ ਨਾਲ ਆ ਤੇ ਜਿੱਥੇ ਵੀ ਲੋੜ ਪੈਂਦੀ ਅਸੀਂ ਤੁਹਾਡੇ ਨਾਲ ਛੜਾਂਗੇ ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲ